ਮੇਰੇ ਵਿਆਹ ਦੀ ਪਹਿਲੀ ਰਾਤ ਸੀ ਜਦੋਂ ਆਰਵ ਨੇ ਹੌਲੀ ਜਿਹੀ ਆਵਾਜ਼ ਵਿੱਚ ਮੈਨੂੰ ਪੁੱਛਿਆ, "ਕੀ ਤੂੰ ਮੈਨੂੰ ਪਿਆਰ ਕਰਦੀ ਏਂ?" ਮੈਂ ਹਲਕੀ ਜਿਹੀ ਮੁਸਕਰਾਹਟ ਨਾਲ ਸਿਰ ਹਿਲਾ ਕੇ ਹਾਂ ਕਹਿ ਦਿੱਤਾ। ਫਿਰ ਉਸ ਨੇ ਅਗਲਾ ਸਵਾਲ ਕੀਤਾ, "ਕੀ ਤੂੰ ਮੇਰੇ ਪਿਆਰ ਦੀ ਡੂੰਘਾਈ ਨੂੰ ਸਹਿ ਸਕਦੀ ਏਂ?" ਬਿਨਾਂ ਕੁਝ ਸੋਚੇ-ਸਮਝੇ ਮੈਂ ਫੇਰ ਵੀ ਹਾਂ ਕਹਿ ਦਿੱਤਾ। ਮੈਨੂੰ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਉਸ ਦੇ ਇਸ ਸਵਾਲ ਪਿੱਛੇ ਕਿਹੋ ਜਿਹੀ ਸੱਚਾਈ ਲੁਕੀ ਸੀ। ਉਸ ਰਾਤ ਉਸ ਨੇ ਮੇਰੇ ਸਰੀਰ ਉੱਤੇ ਆਪਣੇ ਦੰਦਾਂ ਦੇ ਡੂੰਘੇ ਨਿਸ਼ਾਨ ਛੱਡ ਦਿੱਤੇ। ਦਰਦ ਨਾਲ ਮੈਂ ਤੜਪ ਉੱਠੀ, ਚੀਕਣਾ ਚਾਹਿਆ, ਪਰ ਉਸ ਨੇ ਮੇਰੇ ਬੁੱਲ੍ਹਾਂ ਉੱਤੇ ਹੱਥ ਰੱਖ ਦਿੱਤਾ ਅਤੇ ਹੌਲੀ ਜਿਹੀ ਕਿਹਾ, "ਆਵਾਜ਼ ਨਾ ਕਰ, ਨਹੀਂ ਤਾਂ ਸਾਰਿਆਂ ਨੂੰ ਲੱਗੇਗਾ ਅਸੀਂ ਬੱਸ ਪਿਆਰ ਕਰ ਰਹੇ ਹਾਂ।" ਅਗਲੀ ਸਵੇਰ ਮੈਂ ਰਸੋਈ ਵਿੱਚ ਖੜ੍ਹੀ ਸੀ, ਸਿਰ ਝੁਕਿਆ ਹੋਇਆ, ਦਿਲ ਇੰਨੀ ਤੇਜ਼ੀ ਨਾਲ ਧੜਕ ਰਿਹਾ ਸੀ ਜਿਵੇਂ ਬਾਹਰ ਨਿਕਲ ਜਾਵੇਗਾ। ਬੀਤੀ ਰਾਤ ਜੋ ਦਰਦ ਸਹਿਆ ਸੀ, ਉਸ ਨੂੰ ਸ਼ਬਦਾਂ ਵਿੱਚ ਕਹਿਣਾ ਅਸੰਭਵ ਸੀ। ਬੜੀ ਮੁਸ਼ਕਲ ਨਾਲ ਉਸ ਦੀ ਪਕੜ ਤੋਂ ਨਿਕਲ ਕੇ ਮੈਂ ਹੇਠਾਂ ਆਈ ਸੀ। ਮੇਰਾ ਸਾਰਾ ਸਰੀਰ ਦੰਦਾਂ ਦੇ ਨਿਸ਼ਾਨਾਂ ਨਾਲ ਭਰਿਆ ਹੋਇਆ ਸੀ। ਬੀਤੀ ਰਾਤ ਜਦੋਂ ਉਸ ਨੇ ਮੇਰਾ ਹੱਥ ਫੜ ਕੇ ਅੱਖਾਂ ਵਿੱਚ ਵੇਖਿਆ ਅਤੇ ਪੁੱਛਿਆ ਸੀ, "ਰੀਆ, ਮੈਨੂੰ ਪਿਆਰ ਕਰਦੀ ਏਂ? ਮੇਰੇ ਪਿਆਰ ਦੀ ਸਖ਼ਤੀ ਸਹਿ ਸਕਦੀ ਏਂ?" ਤਾਂ ਮੈਂ ਬੱਸ ਇੱਕ ਚੰਗੀ ਪਤਨੀ ਬਣਨ ਦੀ ਚਾਹ ਵਿੱਚ ਹਾਂ ਕਹਿ ਬੈਠੀ ਸੀ। ਪਰ ਉਸ ਹਾਂ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਉਹ ਟੁੱਟ ਪਿਆ, ਜਿਵੇਂ ਕੋਈ ਪਿਆਸਾ ਜਾਨਵਰ ਆਪਣੇ ਸ਼ਿਕਾਰ ਉੱਤੇ ਟੁੱਟਦਾ ਹੈ। ਕੁਝ ਥਾਵਾਂ 'ਤੇ ਤਾਂ ਖੂਨ ਵੀ ਨਿਕਲ ਆਇਆ ਸੀ ਅਤੇ ਉਸ ਨੇ ਉਸ ਨੂੰ ਇੰਜ ਸਾਫ਼ ਕੀਤਾ ਜਿਵੇਂ ਉਹ ਕੋਈ ਖੇਡ ਹੋਵੇ। ਮੈਂ ਹੈਰਾਨ ਸੀ, ਪਰ ਚੁੱਪ ਰਹੀ, ਕਿਉਂਕਿ ਉਹ ਮੇਰਾ ਪਤੀ ਸੀ। ਰਸੋਈ ਵਿੱਚ ਮੈਂ ਚੁੱਲ੍ਹਾ ਜਗਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਨਵੇਂ ਘਰ ਦੇ ਤਰੀਕੇ ਮੈਨੂੰ ਸਮਝ ਨਹੀਂ ਸੀ ਆ ਰਹੇ। ਇਹ ਕੋਈ ਸਧਾਰਨ ਘਰ ਨਹੀਂ, ਸਗੋਂ ਇੱਕ ਹਵੇਲੀ ਸੀ। ਮੈਨੂੰ ਆਪਣੇ ਆਪ 'ਤੇ ਹੈਰਾਨੀ ਹੋ ਰਹੀ ਸੀ ਕਿ ਮੰਮੀ-ਪਾਪਾ ਨੇ ਇੰਨਾ ਅਮੀਰ ਰਿਸ਼ਤਾ ਕਿਵੇਂ ਤੈਅ ਕਰ ਲਿਆ। ਮੈਂ ਚੁੱਲ੍ਹਾ ਛੱਡ ਦਿੱਤਾ ਅਤੇ ਥੱਕ ਕੇ ਇੱਕ ਕੋਨੇ ਵਿੱਚ ਬੈਠ ਗਈ। ਸਿਰ ਮੇਜ਼ 'ਤੇ ਰੱਖ ਕੇ ਦੁਆਵਾਂ ਮੰਗਣ ਲੱਗੀ ਕਿ ਕੋਈ ਨੌਕਰ ਜਾਗ ਜਾਵੇ ਅਤੇ ਮਦਦ ਕਰ ਦੇਵੇ। ਤਦੇ ਹੀ ਅਚਾਨਕ ਰਸੋਈ ਦੇ ਦਰਵਾਜ਼ੇ 'ਤੇ ਹਲਕੀ ਜਿਹੀ ਆਹਟ ਹੋਈ। ਮੈਂ ਸਿਰ ਚੁੱਕਿਆ ਤਾਂ ਆਰਵ ਖੜ੍ਹਾ ਸੀ, ਬਿਨਾਂ ਕਮੀਜ਼ ਦੇ, ਚਿਹਰੇ 'ਤੇ ਉਹੀ ਅਜੀਬ ਜਿਹੀ ਮੁਸਕਰਾਹਟ ਅਤੇ ਹੱਥ ਸੀਨੇ 'ਤੇ ਬੰਨ੍ਹੇ ਹੋਏ। ਉਸ ਦੀ ਨਜ਼ਰ ਅਤੇ ਮੁਸਕਰਾਹਟ ਵੇਖਦੇ ਹੀ ਮੇਰੇ ਰੋਂਗਟੇ ਖੜ੍ਹੇ ਹੋ ਗਏ। ਮੈਂ ਘਬਰਾ ਕੇ ਖੜ੍ਹੀ ਹੋ ਗਈ। ਉਹ ਨੇੜੇ ਆਇਆ ਅਤੇ ਹੌਲੀ ਸੁਰ ਵਿੱਚ ਬੋਲਿਆ, "ਰੀਆ, ਜਦੋਂ ਤੈਨੂੰ ਇੱਥੇ ਕੁਝ ਕਰਨਾ ਆਉਂਦਾ ਹੀ ਨਹੀਂ ਤਾਂ ਕਮਰੇ ਤੋਂ ਬਾਹਰ ਆਉਣ ਦੀ ਕੋਸ਼ਿਸ਼ ਕਿਉਂ ਕੀਤੀ? ਤੈਨੂੰ ਪਤਾ ਹੈ ਕਿ ਇਹ ਹਰਕਤ ਮੈਨੂੰ ਕਿੰਨੀ ਮਾੜੀ ਲੱਗੀ?" ਉਸ ਦਾ ਚਿਹਰਾ ਬਦਲ ਰਿਹਾ ਸੀ, ਅੱਖਾਂ ਵਿੱਚ ਗੁੱਸਾ ਸੀ। ਉਸ ਨੇ ਮੇਰੀ ਕਮਰ ਫੜ ਕੇ ਮੈਨੂੰ ਆਪਣੇ ਨੇੜੇ ਕੀਤਾ ਅਤੇ ਸਖ਼ਤ ਲਹਿਜੇ ਵਿੱਚ ਕਿਹਾ, "ਜਵਾਬ ਦੇ, ਹੇਠਾਂ ਕਿਉਂ ਆਈ ਸੀ?" ਮੈਂ ਹਲਕਲਾਉਂਦੇ ਹੋਏ ਬੋਲੀ, "ਮੈਨੂੰ ਭੁੱਖ ਲੱਗੀ ਸੀ, ਪਰ ਚੁੱਲ੍ਹਾ ਨਹੀਂ ਜਗ ਰਿਹਾ ਸੀ।" ਉਸ ਨੇ ਮੇਰੀ ਗੱਲ੍ਹ 'ਤੇ ਸ਼ੱਕ ਨਾਲ ਨਜ਼ਰ ਮਾਰੀ, ਫੇਰ ਚੁੱਲ੍ਹੇ ਵੱਲ ਵੇਖਿਆ ਅਤੇ ਬੋਲਿਆ, "ਕਿਤੇ ਤੂੰ ਮੈਨੂੰ ਝੂਠ ਤਾਂ ਨਹੀਂ ਬੋਲ ਰਹੀ?" ਮੇਰੇ ਦਿਲ ਦੀ ਧੜਕਣ ਹੋਰ ਤੇਜ਼ ਹੋ ਗਈ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਕਿਹੜੀ ਮੁਸੀਬਤ ਵਿੱਚ ਫਸ ਚੁੱਕੀ ਸੀ।
ਯਾਦ ਆਇਆ ਕਿ ਵਿਆਹ ਤੋਂ ਹਫ਼ਤਾ ਪਹਿਲਾਂ ਜਦੋਂ ਮੰਮੀ ਪਾਪਾ ਘਰ ਵਾਪਸ ਆਏ ਸਨ, ਉਹਨਾਂ ਦੇ ਚਿਹਰਿਆਂ 'ਤੇ ਕਿੰਨੀ ਚਮਕ ਸੀ। ਮੰਮੀ ਨੇ ਮੇਰਾ ਮੱਥਾ ਚੁੰਮਿਆ ਅਤੇ ਕਿਹਾ, "ਬੇਟੀ, ਤੇਰਾ ਨਸੀਬ ਬਹੁਤ ਵਧੀਆ ਏ, ਇੰਨਾ ਵੱਡਾ ਰਿਸ਼ਤਾ ਮਿਲਿਆ ਏ। ਅਜਿਹਾ ਜਵਾਈ ਲੱਖਾਂ ਵਿੱਚ ਇੱਕ ਹੁੰਦਾ ਹੈ। ਅਸੀਂ ਗਰੀਬ ਹਾਂ। ਪਾਪਾ ਰੇਲਵੇ ਸਟੇਸ਼ਨ 'ਤੇ ਮਿਹਨਤ ਕਰਦੇ ਸਨ ਅਤੇ ਮੰਮੀ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜਦੀ ਸੀ। ਜਦੋਂ ਅਚਾਨਕ ਇਹ ਸ਼ਾਹੀ ਘਰ ਦਾ ਰਿਸ਼ਤਾ ਆਇਆ ਤਾਂ ਉਹਨਾਂ ਨੇ ਬਿਨਾਂ ਦੇਰੀ ਕੀਤੇ ਹਾਂ ਕਰ ਦਿੱਤੀ ਅਤੇ ਸਿਰਫ਼ ਇੱਕ ਹਫ਼ਤੇ ਵਿੱਚ ਵਿਆਹ ਹੋ ਗਿਆ। ਦੁਲਹਾ ਬਣਦੇ ਸਮੇਂ ਮੈਂ ਵੀ ਆਰਵ ਨੂੰ ਦੇਖ ਕੇ ਆਪਣਾ ਦਿਲ ਹਾਰ ਬੈਠੀ ਸੀ, ਪਰ ਹੁਣ ਇਸ ਘਰ ਦੀ ਚੌਖਟ 'ਤੇ ਕਦਮ ਰੱਖਦੇ ਹੀ ਉਸ ਦਾ ਡਰ ਮੇਰੇ ਦਿਲੋਂ ਨਿਕਲਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਉਸ ਨੇ ਚੁੱਲ੍ਹਾ ਜਗਾਇਆ, ਚਾਹ ਲਈ ਪਾਣੀ ਚੜ੍ਹਾਇਆ ਅਤੇ ਮੈਂ ਬਸ ਚੁੱਪਚਾਪ ਉਸ ਨੂੰ ਵੇਖਦੀ ਰਹੀ। ਸਮਝ ਨਹੀਂ ਸੀ ਪੈ ਰਹੀ ਕਿ ਮੇਰੇ ਅੱਗੇ ਕੀ ਹੋਣ ਵਾਲਾ ਹੈ। ਮੈਂ ਘਬਰਾਉਂਦੀ ਹੋਈ ਹੌਲੀ ਸੁਰ ਵਿੱਚ ਬੋਲੀ, "ਤੁਸੀਂ ਰਹਿਣ ਦਿਓ, ਮੈਂ ਆਪਣੇ ਆਪ ਬਣਾ ਲਵਾਂਗੀ।" ਮੇਰੇ ਦਿਲ ਵਿੱਚ ਡਰ ਸਮਾ ਗਿਆ ਸੀ ਕਿ ਕਿਤੇ ਇਸ ਗੱਲ 'ਤੇ ਉਹ ਨਾਰਾਜ਼ ਨਾ ਹੋ ਜਾਵੇ ਅਤੇ ਮੈਨੂੰ ਸਜ਼ਾ ਨਾ ਦੇ ਦੇਵੇ। ਪਰ ਮੇਰੀ ਗੱਲ ਸੁਣ ਕੇ ਉਹ ਡੂੰਘੀ ਮੁਸਕਰਾਹਟ ਨਾਲ ਸਿਰ ਹਿਲਾਉਂਦਾ ਹੋਇਆ ਬੋਲਿਆ, "ਹਾਂ, ਬਹੁਤ ਜਲਦੀ ਮੈਂ ਆਪਣੀ ਪਤਨੀ ਦੇ ਹੱਥ ਦਾ ਨਾਸ਼ਤਾ ਵੀ ਖਾਵਾਂਗਾ, ਪਰ ਅੱਜ ਤਾਂ ਮੈਂ ਆਪੇ ਤੇਰੇ ਲਈ ਨਾਸ਼ਤਾ ਬਣਾਵਾਂਗਾ। ਰਾਤ ਭਰ ਮੇਰੇ ਪਿਆਰ ਦੀ ਸਖਤੀ ਸਹੀ ਹੈ ਤਾਂ ਥੋੜ੍ਹਾ ਜਿਹਾ ਇਨਾਮ ਵੀ ਤਾਂ ਬਣਦਾ ਏ।" ਉਸ ਦੇ ਸ਼ਬਦ ਸੁਣ ਕੇ ਮੈਂ ਚੁੱਪਚਾਪ ਸਿਰ ਝੁਕਾ ਲਿਆ। ਡਰ ਤਾਂ ਸੀ ਹੀ, ਪਰ ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਖੁਸ਼ੀ ਵੀ ਦਿਖਾਈ ਦੇ ਰਹੀ ਸੀ। ਭਾਵੇਂ ਮੈਂ ਗਰੀਬ ਘਰੋਂ ਸੀ, ਪਰ ਰੱਬ ਨੇ ਮੈਨੂੰ ਸੁੰਦਰਤਾ ਦਿੱਤੀ ਸੀ। ਮੇਰੇ ਲਈ ਪਹਿਲਾਂ ਵੀ ਕਈ ਰਿਸ਼ਤੇ ਆਏ ਸਨ, ਪਰ ਇੰਨਾ ਵੱਡਾ ਅਤੇ ਅਮੀਰ ਰਿਸ਼ਤਾ ਕਦੇ ਨਹੀਂ ਆਇਆ ਸੀ। ਇਹੀ ਵਜ੍ਹਾ ਸੀ ਕਿ ਮੰਮੀ ਪਾਪਾ ਨੇ ਦੇਰ ਨਹੀਂ ਲਾਈ ਅਤੇ ਇੱਕ ਹਫ਼ਤੇ ਵਿੱਚ ਹੀ ਮੇਰੀ ਵਿਦਾਈ ਕਰ ਦਿੱਤੀ। ਕੁਝ ਹੀ ਸਮੇਂ ਵਿੱਚ ਉਸ ਨੇ ਪਰੌਂਠੇ ਅਤੇ ਚਾਹ ਤਿਆਰ ਕਰ ਦਿੱਤੀ। ਮੇਰੇ ਮਨ ਵਿੱਚ ਅੰਡੇ ਦੀ ਭੁਰਜੀ ਖਾਣ ਦਾ ਖਿਆਲ ਆਇਆ, ਪਰ ਜੀਭ ਤੋਂ ਕੋਈ ਸ਼ਬਦ ਨਹੀਂ ਨਿਕਲਿਆ। ਉਸ ਨੇ ਮੇਰੇ ਸਾਹਮਣੇ ਥਾਲੀ ਰੱਖਦੇ ਹੋਏ ਮੁਸਕਰਾ ਕੇ ਪੁੱਛਿਆ, "ਦੱਸ, ਸਬਜ਼ੀ ਨਾਲ ਪਰੌਂਠਾ ਲਵੇਂਗੀ ਜਾਂ ਤੇਰੇ ਲਈ ਭੁਰਜੀ ਬਣਾ ਦਿਆਂ?" ਮੈਂ ਝਿਜਕੀ। ਦਿਲ ਚਾਹੁੰਦਾ ਸੀ ਕਿ ਬੋਲ ਦਿਆਂ, ਪਰ ਫਿਰ ਹਿਚਕਿਚਾ ਕੇ ਮਨ੍ਹਾ ਕਰ ਦਿੱਤਾ, "ਨਹੀਂ, ਮੈਂ ਚਾਹ ਨਾਲ ਪਰੌਂਠਾ ਹੀ ਖਾ ਲਵਾਂਗੀ।" ਉਹ ਮੇਰੇ ਵਾਲਾਂ 'ਤੇ ਹੱਥ ਫੇਰਦਾ ਹੋਇਆ ਬੋਲਿਆ, "ਨਹੀਂ ਸਵੀਟ ਹਾਰਟ, ਸਾਫ਼-ਸਾਫ਼ ਦੱਸ ਕੀ ਚਾਹੀਦਾ ਹੈ?" ਡਰ ਦੇ ਬਾਵਜੂਦ ਮੈਂ ਹਿੰਮਤ ਜੁਟਾਈ ਅਤੇ ਹੌਲੀ ਜਿਹੀ ਕਿਹਾ, "ਮੈਨੂੰ ਭੁਰਜੀ ਚਾਹੀਦੀ ਹੈ।" ਮੇਰੀ ਗੱਲ ਸੁਣਦੇ ਹੀ ਉਸ ਨੇ ਤੁਰੰਤ ਭੁਰਜੀ ਬਣਾਈ ਅਤੇ ਮੇਰੇ ਸਾਹਮਣੇ ਰੱਖ ਦਿੱਤੀ। ਮੈਂ ਹੈਰਾਨ ਰਹਿ ਗਈ, ਕਿਉਂਕਿ ਉਸ ਨੇ ਆਪਣੇ ਲਈ ਕੁਝ ਨਹੀਂ ਬਣਾਇਆ ਸੀ। ਮੈਂ ਬੋਲੀ, "ਤੁਸੀਂ ਤਾਂ ਆਪਣੇ ਲਈ ਕੁਝ ਬਣਾਇਆ ਹੀ ਨਹੀਂ, ਇਹੀ ਖਾ ਲਓ।" ਪਰ ਉਸ ਨੇ ਸਿਰ ਹਿਲਾਉਂਦੇ ਹੋਏ ਕਿਹਾ, "ਨਹੀਂ, ਤੂੰ ਖਾ। ਮੈਂ ਹੁਣ ਕੱਪੜੇ ਬਦਲ ਕੇ ਦਫ਼ਤਰ ਜਾਵਾਂਗਾ, ਮੇਰੇ ਕੋਲ ਜ਼ਿਆਦਾ ਵਕਤ ਨਹੀਂ। ਬਸ ਤੇਰੇ ਨਾਲ ਬੈਠਣਾ ਚਾਹੁੰਦਾ ਸੀ ਅਤੇ ਹਾਂ, ਇਹ ਗੱਲ ਯਾਦ ਰੱਖੀਂ, ਹੁਣ ਕਮਰੇ ਤੋਂ ਬਾਹਰ ਆਉਣ ਦੀ ਕੋਸ਼ਿਸ਼ ਨਾ ਕਰੀਂ। ਭੁੱਖ ਲੱਗੇ ਤਾਂ ਕਮਰੇ ਵਿੱਚ ਇੰਟਰਕੌਮ ਰੱਖਿਆ ਹੈ, ਉੱਥੇ ਹੀ ਹੇਠਾਂ ਆਰਡਰ ਦੇ ਦਿਆ ਕਰ। ਜੇ ਦੁਬਾਰਾ ਬਾਹਰ ਕਦਮ ਰੱਖਿਆ ਤਾਂ ਯਾਦ ਰੱਖੀਂ, ਤੈਨੂੰ ਤੇਰਾ ਪਤੀ ਨਹੀਂ, ਸਗੋਂ ਇਸ ਘਰ ਦਾ ਮਾਲਕ ਮਿਲੇਗਾ।
ਅਤੇ ਮੈਨੂੰ ਆਪਣੀ ਹੁਕਮ ਉਦਲੀ ਬਿਲਕੁਲ ਪਸੰਦ ਨਹੀਂ। ਉਸ ਦੀਆਂ ਇਹ ਗੱਲਾਂ ਸੁਣ ਕੇ ਮੇਰਾ ਦਿਲ ਹੋਰ ਡਰ ਗਿਆ। ਮੈਂ ਚੁੱਪਚਾਪ ਸਿਰ ਝੁਕਾ ਕੇ ਨਾਸ਼ਤਾ ਕਰਨ ਲੱਗੀ। ਕੁਝ ਹੀ ਨਿਵਾਲੇ ਖਾਧੇ ਸਨ ਕਿ ਮਨ ਭਰ ਗਿਆ, ਪਰ ਉਸ ਦੀ ਮੌਜੂਦਗੀ ਵਿੱਚ ਮਨ੍ਹਾ ਕਰਨ ਦੀ ਹਿੰਮਤ ਨਹੀਂ ਸੀ। ਨਾਸ਼ਤਾ ਖਤਮ ਹੁੰਦੇ ਹੀ ਉਸ ਨੇ ਮੇਰੀ ਬਾਂਹ ਫੜੀ ਅਤੇ ਮੈਨੂੰ ਕਮਰੇ ਵੱਲ ਖਿੱਚ ਲੈ ਗਿਆ। ਮੇਰਾ ਦਿਲ ਫੇਰ ਤੋਂ ਤੇਜ਼ ਧੜਕਣ ਲੱਗਾ ਕਿ ਕਿਤੇ ਫੇਰ ਉਹੀ ਸਭ ਨਾ ਹੋ ਜਾਵੇ, ਪਰ ਸ਼ੁਕਰ ਸੀ ਕਿ ਕਮਰੇ ਵਿੱਚ ਆਉਂਦੇ ਹੀ ਉਸ ਨੇ ਮੈਨੂੰ ਛੱਡ ਦਿੱਤਾ ਅਤੇ ਬਾਥਰੂਮ ਵਿੱਚ ਚਲਾ ਗਿਆ। ਮੈਂ ਰਾਹਤ ਦੀ ਸਾਹ ਲਈ ਕਿ ਥੋੜ੍ਹੀ ਦੇਰ ਬਾਅਦ ਉਹ ਤੌਲੀਆ ਲਪੇਟ ਕੇ ਬਾਹਰ ਆਇਆ। ਮੈਂ ਸ਼ਰਮ ਨਾਲ ਸਿਰ ਝੁਕਾ ਲਿਆ, ਪਰ ਉਹ ਹੱਸਦਾ ਹੋਇਆ ਬੋਲਿਆ, ਹੁਣ ਕੀ ਸ਼ਰਮ, ਰਾਤ ਨੂੰ ਤਾਂ ਹਰ ਪਰਦਾ ਹਟ ਜਾਂਦਾ ਹੈ। ਮੇਰੀਆਂ ਗੱਲ੍ਹਾਂ ਤਪਣ ਲੱਗੀਆਂ। ਫੇਰ ਉਹ ਹੱਸਿਆ ਅਤੇ ਬੋਲਿਆ, ਅਜੀਬ ਐਂ ਤੂੰ। ਮੈਂ ਰਾਤ ਭਰ ਤੈਨੂੰ ਆਪਣੇ ਪਿਆਰ ਦੀ ਬਾਰਿਸ਼ ਵਿੱਚ ਭਿਉਂਤਾ ਅਤੇ ਹੁਣ ਤੂੰ ਸ਼ਰਮਾ ਰਹੀ ਐਂ। ਮੈਂ ਚੁੱਪ ਰਹੀ। ਉਸ ਨੇ ਕੱਪੜੇ ਪਾਏ ਅਤੇ ਜਦੋਂ ਤਿੰਨ ਪੀਸ ਸੂਟ ਵਿੱਚ ਮੇਰੇ ਸਾਹਮਣੇ ਆਇਆ ਤਾਂ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਪਰ ਉਸ ਦੇ ਇਸ ਸੋਹਣੇ ਚਿਹਰੇ ਪਿੱਛੇ ਜੋ ਦਰਿੰਦਗੀ ਲੁਕੀ ਸੀ, ਉਹ ਸਿਰਫ਼ ਮੈਂ ਜਾਣਦੀ ਸੀ। ਅਚਾਨਕ ਉਹ ਮੇਰੀ ਗਰਦਨ ਨੇੜੇ ਝੁਕਿਆ ਅਤੇ ਬਿਨਾਂ ਸੋਚੇ ਸਮਝੇ ਦੰਦ ਕੱਢ ਦਿੱਤੇ। ਮੈਂ ਦਰਦ ਨਾਲ ਤੜਫ ਉੱਠੀ ਅਤੇ ਉਸ ਦੀ ਪਿੱਠ 'ਤੇ ਹੱਥ ਮਾਰਨ ਲੱਗੀ, ਪਰ ਉਸ ਨੂੰ ਜਿਵੇਂ ਕੋਈ ਫਰਕ ਹੀ ਨਹੀਂ ਪਿਆ। ਆਖਰਕਾਰ ਉਸ ਨੇ ਆਪਣੀ ਮਰਜ਼ੀ ਨਾਲ ਮੈਨੂੰ ਛੱਡਿਆ। ਮੇਰੀ ਗਰਦਨ ਵਿੱਚੋਂ ਖੂਨ ਵਹਿ ਰਿਹਾ ਸੀ, ਜਿਸ ਨੂੰ ਦੇਖ ਕੇ ਉਹ ਹਲਕੀ ਜਿਹੀ ਮੁਸਕਰਾਹਟ ਸੁੱਟਦਾ ਹੋਇਆ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਜਲਦੀ ਨਾਲ ਖੂਨ ਪੂੰਝਿਆ ਅਤੇ ਬਾਥਰੂਮ ਵਿੱਚ ਜਾ ਕੇ ਜ਼ਖਮ ਧੋਤਾ। ਮਨ ਹੀ ਮਨ ਡਰ ਅਤੇ ਪਛਤਾਵੇ ਨਾਲ ਭਰ ਗਈ। ਆਪਣੇ ਆਪ ਨੂੰ ਕੋਸਣ ਲੱਗੀ ਕਿ ਮੈਂ ਮੰਮੀ ਪਾਪਾ ਨੂੰ ਕਿਉਂ ਨਹੀਂ ਕਿਹਾ ਕਿ ਇੱਕ ਵਾਰ ਮੁੰਡੇ ਬਾਰੇ ਚੰਗੀ ਤਰ੍ਹਾਂ ਪਤਾ ਕਰ ਲਵੋ, ਅਮੀਰ ਤਾਂ ਹੈ ਪਰ ਇਨਸਾਨ ਕਿਹੋ ਜਿਹਾ ਹੈ ਇਹ ਦੇਖਣਾ ਜ਼ਰੂਰੀ ਸੀ। ਪਰ ਅਸੀਂ ਗਰੀਬ ਸੀ ਅਤੇ ਅਮੀਰੀ ਦੇ ਲਾਲਚ ਵਿੱਚ ਸਭ ਨੇ ਜਲਦਬਾਜ਼ੀ ਕਰ ਦਿੱਤੀ। ਮੈਂ ਵੀ ਸੁਪਨੇ ਵੇਖੇ ਸਨ ਕਿ ਦੁਲਹਾ ਅਮੀਰ ਹੋਵੇ, ਵੱਡਾ ਘਰ ਹੋਵੇ, ਐਸ਼ੋ ਆਰਾਮ ਹੋਵੇ, ਪਰ ਹੁਣ ਸਮਝ ਆ ਰਿਹਾ ਸੀ ਕਿ ਇਸ ਚਮਕ-ਧਮਕ ਪਿੱਛੇ ਕਿਹੋ ਜਿਹੀ ਹਨੇਰੀ ਸੱਚਾਈ ਲੁਕੀ ਹੈ। ਮੇਰਾ ਦਿਲ ਕਹਿ ਰਿਹਾ ਸੀ ਕਿ ਮੇਰੇ ਪਾਪਾ ਵੀ ਵਧੀਆ ਸਨ, ਭਾਵੇਂ ਮੁਸ਼ਕਲ ਨਾਲ ਦੋ ਵਕਤ ਦੀ ਰੋਟੀ ਖਵਾਉਂਦੇ ਸਨ, ਪਰ ਉਹਨਾਂ ਨੇ ਮੰਮੀ ਨੂੰ ਕਦੇ ਤਕਲੀਫ਼ ਨਹੀਂ ਦਿੱਤੀ। ਇੱਥੇ ਅਮੀਰ ਬੰਦੇ ਨਾਲ ਰਹਿਣਾ ਤਾਂ ਜਿਵੇਂ ਕੈਦ ਵਿੱਚ ਰਹਿਣ ਵਰਗਾ ਸੀ। ਉਸ ਦੀਆਂ ਅਜੀਬ ਖਾਮੋਸ਼ੀਆਂ ਅਤੇ ਜ਼ਿੱਦ, ਜੋ ਇੱਕ ਪਤਨੀ ਨੂੰ ਹਰ ਹਾਲ ਵਿੱਚ ਪੂਰੀਆਂ ਕਰਨੀਆਂ ਪੈਂਦੀਆਂ ਸਨ। ਮੈਂ ਰੋਂਦੀ-ਰੋਂਦੀ ਥੱਕ ਗਈ ਸੀ ਅਤੇ ਤਦੇ ਹੀ ਅਚਾਨਕ ਨੇੜੇ ਰੱਖਿਆ ਟੈਲੀਫੋਨ ਜ਼ੋਰ-ਜ਼ੋਰ ਨਾਲ ਵੱਜਣ ਲੱਗਾ। ਮੈਂ ਘਬਰਾਉਂਦੀ ਹੋਈ ਉਸ ਵੱਲ ਵਧਣ ਲੱਗੀ। ਸਮਝ ਨਹੀਂ ਸੀ ਪੈ ਰਹੀ ਕਿ ਰਿਸੀਵ ਚੁੱਕਾਂ ਜਾਂ ਨਾ। ਮੈਂ ਰਿਸੀਵਰ ਚੁੱਕ ਕੇ ਕੰਨ ਨਾਲ ਲਾਇਆ ਹੀ ਸੀ ਕਿ ਅਚਾਨਕ ਆਰਵ ਦੀ ਭਾਰੀ ਆਵਾਜ਼ ਗੂੰਜ ਉੱਠੀ, ਕਿਹੜੀ ਖੁਸ਼ੀ ਵਿੱਚ ਇਹ ਹੰਝੂ ਵਹਾਏ ਜਾ ਰਹੇ ਨੇ? ਅਜਿਹਾ ਕਿਹੜਾ ਗੁਨਾਹ ਕਰ ਦਿੱਤਾ ਏ ਮੈਂ, ਜੋ ਤੂੰ ਇੰਜ ਰੋ ਰਹੀ ਐਂ, ਜਿਵੇਂ ਮੈਂ ਹੁਣ ਇਸ ਦੁਨੀਆ ਵਿੱਚ ਨਹੀਂ ਰਹਿ ਗਿਆ। ਉਸ ਦੀ ਇਹ ਗੱਲ ਸੁਣਦੇ ਹੀ ਮੇਰਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਮੈਂ ਹੈਰਾਨ ਸੀ ਕਿ ਆਖਰ ਉਸ ਨੂੰ ਕਿਵੇਂ ਪਤਾ ਲੱਗਾ ਕਿ ਮੈਂ ਰੋ ਰਹੀ ਸੀ। ਮੈਂ ਕੁਝ ਬੋਲ ਪਾਉਂਦੀ, ਇਸ ਤੋਂ ਪਹਿਲਾਂ ਹੀ ਉਸ ਦੀ ਠੰਡੀ ਪਰ ਡਰਾਉਣੀ ਆਵਾਜ਼ ਫੇਰ ਸੁਣਾਈ ਦਿੱਤੀ, ਯਾਦ ਰੱਖੀਂ ਰੀਆ, ਮੇਰੀ ਨਜ਼ਰ ਤੇਰੇ 'ਤੇ ਹਰ ਵਕਤ ਰਹਿੰਦੀ ਹੈ। ਜੇ ਮੈਂ ਤੇਰੀ ਅੱਖੋਂ ਇੱਕ ਵੀ ਹੰਝੂ ਡਿੱਗਦਾ ਵੇਖਿਆ ਤਾਂ ਉਸ ਦੀ ਸਜ਼ਾ ਤੇਰੀ ਜਾਨ ਹੋਵੇਗੀ। ਮੇਰਾ ਸਾਰਾ ਸਰੀਰ ਕੰਬਣ ਲੱਗਾ। ਮੇਰੇ ਬੁੱਲ੍ਹਾਂ ਤੋਂ ਸਿਰਫ਼ ਇੱਕ ਸ਼ਬਦ ਨਿਕਲਿਆ, "ਜੀ," ਅਤੇ ਮੈਂ ਰਿਸੀਵਰ ਰੱਖ ਦਿੱਤਾ। ਹੁਣ ਤਾਂ ਜਿਵੇਂ ਮੈਂ ਪੂਰੀ ਤਰ੍ਹਾਂ ਸਹਿਮ ਚੁੱਕੀ ਸੀ। ਕਮਰੇ ਦੀਆਂ ਕੰਧਾਂ ਮੈਨੂੰ ਜੇਲ੍ਹ ਵਰਗੀਆਂ ਲੱਗਣ ਲੱਗੀਆਂ। ਮੈਂ ਚਾਰੇ ਪਾਸੇ ਡਰੀਆਂ ਹੋਈਆਂ ਨਿਗਾਹਾਂ ਨਾਲ ਵੇਖਣ ਲੱਗੀ, ਜਿਵੇਂ ਆਪਣੇ ਹੀ ਘਰ ਵਿੱਚ ਕੋਈ ਕੈਦੀ ਹੋਵਾਂ। ਵਕਤ ਹੌਲੀ-ਹੌਲੀ ਲੰਘਦਾ ਜਾ ਰਿਹਾ ਸੀ। ਦੁਪਹਿਰ ਦੇ 3 ਵੱਜ ਚੁੱਕੇ ਸਨ ਅਤੇ ਭੁੱਖ ਹੁਣ ਤੇਜ਼ ਸਤਾਉਣ ਲੱਗੀ ਸੀ। ਦਿਲ ਕਰ ਰਿਹਾ ਸੀ ਕਿ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲ ਜਾਵਾਂ, ਪਰ ਡਰ ਸੀ ਕਿ ਜੇ ਆਰਵ ਨੇ ਮੈਨੂੰ ਵੇਖ ਲਿਆ ਤਾਂ ਇਹ ਗਲਤੀ ਕਦੇ ਮਾਫ਼ ਨਹੀਂ ਹੋਵੇਗੀ। ਕੰਬਦੇ ਹੱਥਾਂ ਨਾਲ ਮੈਂ ਇੰਟਰਕੌਮ ਕਾਲ ਕੀਤੀ। ਡਰਦੀ-ਡਰਦੀ ਰਿਸੀਵਰ ਚੁੱਕਿਆ ਹੀ ਸੀ ਕਿ ਇੱਕ ਔਰਤ ਦੀ ਆਵਾਜ਼ ਆਈ, "ਹਾਂ ਮੈਡਮ, ਤੁਹਾਡਾ ਕੀ ਆਰਡਰ ਹੈ?" ਮੈਂ ਘਬਰਾਉਂਦੇ ਸੁਰ ਵਿੱਚ ਕਿਹਾ, "ਮੈਨੂੰ ਬਹੁਤ ਭੁੱਖ ਲੱਗੀ ਹੈ, ਕੁਝ ਖਾਣ ਲਈ ਭੇਜ ਦਿਓ।" ਕੁਝ ਪਲ ਖਾਮੋਸ਼ੀ ਰਹੀ। ਫਿਰ ਉਹੀ ਆਵਾਜ਼ ਆਈ, "ਮੈਡਮ, ਦੱਸੋ ਤੁਸੀਂ ਕੀ ਖਾਓਗੇ? ਮੈਂ ਹੁਣੇ ਭੇਜਦੀ ਹਾਂ।" ਮੈਂ ਜਲਦੀ-ਜਲਦੀ ਕਿਹਾ, "ਜੋ ਵੀ ਹੈ ਭੇਜ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ।" ਇੰਨਾ ਕਹਿ ਕੇ ਮੈਂ ਰਿਸੀਵਰ ਰੱਖ ਦਿੱਤਾ। ਕਰੀਬ 10 ਮਿੰਟ ਬਾਅਦ ਦਰਵਾਜ਼ੇ 'ਤੇ ਦਸਤਕ ਹੋਈ। ਹਿੰਮਤ ਕਰਕੇ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਨੌਕਰਾਣੀ ਖਾਣੇ ਦੀ ਟਰੇ ਨਾਲ ਖੜ੍ਹੀ ਸੀ। ਉਹ ਅੰਦਰ ਆਈ ਅਤੇ ਟਰੇ ਰੱਖਦੀ ਹੋਈ ਬੋਲੀ, "ਮੈਡਮ, ਅੱਗੋਂ ਤੁਸੀਂ ਖਾਣੇ ਦਾ ਮੀਨੂ ਤੈਅ ਕਰ ਲਿਆ ਕਰੋ। ਹੁਣੇ ਮੈਂ ਹਲਕਾ-ਫੁਲਕਾ ਬਣਾ ਦਿੱਤਾ ਏ। ਰਾਤ ਦੇ ਖਾਣੇ ਦਾ ਵੀ ਦੱਸ ਦਿਓ ਤਾਂ ਕਿ ਸਮੇਂ ਸਿਰ ਤਿਆਰ ਕਰ ਸਕਾਂ।" ਮੈਂ ਟਰੇ ਵੇਖੀ। ਉਸ ਵਿੱਚ ਕਈ ਤਰ੍ਹਾਂ ਦੀਆਂ ਸਬਜ਼ੀਆਂ, ਚੌਲ ਅਤੇ ਰੋਟੀਆਂ ਰੱਖੀਆਂ ਸਨ। ਮੇਰੇ ਬੁੱਲ੍ਹਾਂ ਤੋਂ ਅਣਜਾਣੇ ਹੀ ਨਿਕਲਿਆ, "ਰਾਤ ਨੂੰ ਵੀ ਇਹੀ ਖਾਣਾ ਬਣਾ ਦਿਓ, ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ।" ਉਹ ਸਿਰ ਹਿਲਾ ਕੇ ਚਲੀ ਗਈ। ਮੈਂ ਖਾਣਾ ਖਾਣ ਲੱਗੀ। ਭੁੱਖ ਬਹੁਤ ਲੱਗੀ ਸੀ, ਪਰ ਜਿਵੇਂ ਹੀ ਕੁਝ ਨਿਵਾਲੇ ਖਾਧੇ, ਅਚਾਨਕ ਨੀਂਦ ਦਾ ਬੋਝ ਮੇਰੇ 'ਤੇ ਟੁੱਟ ਪਿਆ। ਮੈਂ ਹੈਰਾਨ ਸੀ। ਥੋੜ੍ਹੀ ਦੇਰ ਪਹਿਲਾਂ ਤਾਂ ਮੈਂ ਬਿਲਕੁਲ ਠੀਕ ਸੀ, ਪਰ ਖਾਣਾ ਖਾਂਦੇ ਹੀ ਨੀਂਦ ਮੈਨੂੰ ਖਿੱਚਣ ਲੱਗੀ। ਮੈਂ ਥਾਲੀ ਸਰਕਾਈ, ਪਾਣੀ ਪੀਤਾ ਅਤੇ ਬਿਸਤਰੇ 'ਤੇ ਲੇਟ ਗਈ। ਪਲਕਾਂ ਇੰਨੀਆਂ ਭਾਰੀ ਹੋ ਗਈਆਂ ਕਿ ਮੈਂ ਕਦੋਂ ਡੂੰਘੀ ਨੀਂਦ ਵਿੱਚ ਚਲੀ ਗਈ, ਪਤਾ ਹੀ ਨਹੀਂ ਚੱਲਿਆ। ਕਰੀਬ 2 ਘੰਟਿਆਂ ਬਾਅਦ ਜਦੋਂ ਅੱਖ ਖੁੱਲ੍ਹੀ ਤਾਂ ਮੈਂ ਘਬਰਾ ਉੱਠੀ, ਕਿਉਂਕਿ ਮੈਂ ਉਸ ਬਿਸਤਰੇ 'ਤੇ ਨਹੀਂ ਸੀ ਜਿੱਥੇ ਮੈਂ ਲੇਟੀ ਸੀ। ਕਮਰੇ ਵਿੱਚ ਸੀ। ਚਾਰੇ ਪਾਸੇ ਧੁੰਦ, ਹਨੇਰਾ, ਘੁਟਨ ਅਤੇ ਸੰਨਾਟਾ। ਦਿਲ ਇੰਨੀ ਤੇਜ਼ ਨਾਲ ਧੜਕ ਰਿਹਾ ਸੀ ਜਿਵੇਂ ਸੀਨੇ ਵਿੱਚੋਂ ਬਾਹਰ ਨਿਕਲ ਆਵੇ। ਮੈਂ ਜ਼ਮੀਨ 'ਤੇ ਪਈ ਸੀ। ਸਾਹ ਲੈਣ ਵਿੱਚ ਮੁਸ਼ਕਲ ਹੋ ਰਹੀ ਸੀ। ਡਰ ਦੇ ਮਾਰੇ ਮੈਂ ਰੱਬ ਅਤੇ ਆਪਣੇ ਮੰਮੀ-ਪਾਪਾ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਮੈਨੂੰ ਸਮਝ ਹੀ ਨਹੀਂ ਸੀ ਆ ਰਹੀ ਕਿ ਮੇਰੇ ਨਾਲ ਕੀ ਹੋ ਰਿਹਾ ਸੀ। ਮੈਂ ਜ਼ੋਰ ਨਾਲ ਚੀਕ ਪਈ, "ਕਿਰਪਾ ਕਰਕੇ ਮੈਨੂੰ ਇੱਥੋਂ ਕੱਢੋ, ਮੈਨੂੰ ਹਨੇਰੇ ਤੋਂ ਬਹੁਤ ਡਰ ਲੱਗਦਾ ਏ।" ਘਬਰਾਹਟ ਇੰਨੀ ਵੱਧ ਗਈ ਕਿ ਮੈਂ ਪਾਗਲਾਂ ਵਾਂਗ ਆਪਣੇ ਵਾਲ ਨੋਚਣ ਲੱਗੀ। ਮੈਨੂੰ ਲੱਗਿਆ ਹੁਣ ਮੇਰਾ ਸਾਹ ਬੰਦ ਹੋ ਜਾਵੇਗਾ। ਤਦੇ ਅਚਾਨਕ ਸਾਰਾ ਕਮਰਾ ਰੋਸ਼ਨੀ ਨਾਲ ਭਰ ਗਿਆ। ਹੁਣ ਮੈਨੂੰ ਸਾਫ਼ ਦਿਖਾਈ ਦੇਣ ਲੱਗਾ, ਇਹ ਘਰ ਦਾ ਤਹਿਖਾਨਾ ਸੀ। ਮੈਂ ਘਬਰਾਉਂਦੇ ਹੋਏ ਚਾਰੇ ਪਾਸੇ ਵੇਖਿਆ ਤੇ ਫੇਰ ਮੇਰੀ ਨਜ਼ਰ ਦਰਵਾਜ਼ੇ 'ਤੇ ਪਈ। ਉੱਥੇ ਆਰਵ ਖੜ੍ਹਾ ਸੀ, ਦਰਵਾਜ਼ੇ ਨਾਲ ਟਿਕਿਆ ਹੋਇਆ। ਉਸ ਦੀਆਂ ਅੱਖਾਂ ਵਿੱਚ ਉਹੀ ਖ਼ਤਰਨਾਕ ਚਮਕ ਸੀ। ਮੈਂ ਉਸ ਨੂੰ ਵੇਖਦੇ ਹੀ ਕੰਬਦੀ ਹੋਈ ਉਸ ਵੱਲ ਦੌੜੀ ਅਤੇ ਉਸ ਦੇ ਸੀਨੇ ਨਾਲ ਚਿੰਬੜ ਗਈ। ਜ਼ੋਰ-ਜ਼ੋਰ ਨਾਲ ਰੋਣ ਲੱਗੀ। ਹਨੇਰੇ ਵਿੱਚ ਘਬਰਾਹਟ ਅਤੇ ਡਰ ਨੇ ਮੈਨੂੰ ਪੂਰੀ ਤਰ੍ਹਾਂ ਹਿਲਾ ਦਿੱਤਾ ਸੀ। ਉਸ ਨੇ ਮੇਰੇ ਵੱਲ ਆਪਣੀਆਂ ਬਾਹਾਂ ਨਹੀਂ ਕੀਤੀਆਂ ਸੀ। ਕਾਫ਼ੀ ਦੇਰ ਤੱਕ ਜਦੋਂ ਮੈਂ ਆਪਣੇ ਦਿਲ ਦਾ ਬੋਝ ਹਲਕਾ ਕਰਕੇ ਅਲੱਗ ਹੋਈ ਤਾਂ ਉਸ ਦੇ ਚਿਹਰੇ 'ਤੇ ਠੰਡੀ ਸਖ਼ਤੀ ਦਿਖਾਈ ਦਿੱਤੀ। ਮੈਂ ਕੁਝ ਕਹਿਣ ਹੀ ਵਾਲੀ ਸੀ ਕਿ ਉਸ ਨੇ ਮੇਰੇ ਵਾਲਾਂ ਨੂੰ ਜ਼ੋਰ ਨਾਲ ਫੜ ਲਿਆ ਅਤੇ ਚਿਹਰੇ ਨੂੰ ਆਪਣੇ ਨੇੜੇ ਲਿਆਉਂਦੇ ਹੋਏ ਕਿਹਾ, ਕਿਸ ਦੀ ਇਜਾਜ਼ਤ ਨਾਲ ਤੂੰ ਨੌਕਰਾਂ 'ਤੇ ਆਪਣਾ ਫੈਸਲਾ ਛੱਡਿਆ? ਤੈਨੂੰ ਇਹ ਖ਼ਿਆਲ ਨਹੀਂ ਆਇਆ ਕਿ ਮੈਨੂੰ ਫ਼ੋਨ ਕਰਕੇ ਪੁੱਛਣਾ ਚਾਹੀਦਾ ਸੀ ਕਿ ਮੈਂ ਦੁਪਹਿਰ ਨੂੰ ਕੀ ਖਾਣਾ ਚਾਹੁੰਦਾ ਹਾਂ? ਉਸ ਦੀ ਸਖ਼ਤ ਆਵਾਜ਼ ਸੁਣ ਕੇ ਮੇਰੀ ਰੀੜ੍ਹ ਦੀ ਹੱਡੀ ਵਿੱਚ ਸਨਸਨੀ ਦੌੜ ਗਈ। ਮੈਂ ਕੁਝ ਕਹਿ ਪਾਉਂਦੀ, ਇਸ ਤੋਂ ਪਹਿਲਾਂ ਹੀ ਉਸ ਨੇ ਕਿਹਾ, ਹੁਣ ਤੂੰ ਮੇਰੇ ਸੀਨੇ ਨਾਲ ਹੰਝੂ ਵਹਾ ਰਹੀ ਏਂ। ਮੈਂ ਤੈਨੂੰ ਸਵੇਰੇ ਹੀ ਦੱਸਿਆ ਸੀ ਕਿ ਤੇਰੀ ਅੱਖ ਵਿੱਚ ਇੱਕ ਵੀ ਹੰਝੂ ਨਹੀਂ ਆਉਣਾ ਚਾਹੀਦਾ। ਉਸ ਦੀਆਂ ਗੱਲਾਂ ਸੁਣ ਕੇ ਮੈਂ ਹੋਰ ਵੀ ਘਬਰਾ ਗਈ। ਮੇਰਾ ਸਾਰਾ ਸਰੀਰ ਕੰਬ ਰਿਹਾ ਸੀ। ਇਹ ਕਿਹੋ ਜਿਹਾ ਬੰਦਾ ਸੀ ਜੋ ਇੰਜ ਦੇ ਹੁਕਮ ਦੇ ਰਿਹਾ ਸੀ? ਮੇਰੇ ਦਿਮਾਗ ਵਿੱਚ ਇੱਕੋ ਖ਼ਿਆਲ ਆਇਆ। ਮੈਂ ਕੁਝ ਕਹਿਣ ਹੀ ਵਾਲੀ ਸੀ ਕਿ ਅਚਾਨਕ ਉਸ ਨੇ ਮੇਰੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ। ਮੈਂ ਲੜਖੜਾਉਂਦੀ ਹੋਈ ਜ਼ਮੀਨ 'ਤੇ ਡਿੱਗ ਪਈ। ਉਸ ਨੇ ਠੰਡੇ ਸੁਰ ਵਿੱਚ ਕਿਹਾ, ਜੇ ਤੂੰ ਆਪਣੀ ਜ਼ਿੰਦਗੀ ਦੇ ਫੈਸਲੇ ਕਿਸੇ ਨੌਕਰ ਜਾਂ ਅਣਜਾਣ ਬੰਦੇ 'ਤੇ ਛੱਡੇਂਗੀ ਤਾਂ ਮੈਂ ਤੇਰੀ ਜਾਨ ਲੈ ਲਵਾਂਗਾ। ਹੁਣ ਤੋਂ ਸਭ ਕੁਝ ਮੈਨੂੰ ਪੁੱਛ ਕੇ ਕਰੇਂਗੀ। ਕੀ ਪਹਿਨੇਂਗੀ, ਕੀ ਖਾਵੇਂਗੀ, ਸਭ ਮੈਂ ਤੈਅ ਕਰਾਂਗਾ। ਜੇ ਕਿਸੇ ਹੋਰ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕਰਨ ਦੀ ਹਿੰਮਤ ਕੀਤੀ ਤਾਂ ਨਤੀਜੇ ਤੇਰੇ ਲਈ ਖ਼ਤਰਨਾਕ ਹੋਣਗੇ। ਉਸ ਦੀ ਸਖ਼ਤ ਆਵਾਜ਼ ਸੁਣ ਕੇ ਮੈਂ ਡਰ ਦੇ ਮਾਰੇ ਸਾਹ ਲੈਣਾ ਭੁੱਲ ਗਈ। ਮੇਰਾ ਵੱਸ ਨਹੀਂ ਸੀ ਚੱਲ ਰਿਹਾ ਕਿ ਮੈਂ ਇਸ ਹਵੇਲੀ ਤੋਂ ਭੱਜ ਜਾਵਾਂ। ਅਚਾਨਕ ਉਹ ਮੇਰੇ ਨੇੜੇ ਆਇਆ, ਆਪਣਾ ਚਿਹਰਾ ਮੇਰੇ ਨੇੜੇ ਲਿਆਇਆ ਅਤੇ ਬੋਲਿਆ, ਜੇ ਇਹ ਗੱਲ ਤੇਰੇ ਦਿਮਾਗ ਵਿੱਚੋਂ ਨਿਕਲ ਗਈ ਤਾਂ ਯਾਦ ਰੱਖੀਂ, ਤੈਨੂੰ ਇਨਸਾਨ ਨਹੀਂ ਸਗੋਂ ਜੱਲਾਦ ਮਿਲੇਗਾ। ਉਸ ਦੀਆਂ ਗੱਲਾਂ ਸੁਣ ਕੇ ਮੈਂ ਪੂਰੀ ਤਰ੍ਹਾਂ ਚੁੱਪ ਹੋ ਗਈ। ਉਸ ਨੇ ਮੇਰਾ ਮੂੰਹ ਫੜ ਲਿਆ ਅਤੇ ਮੈਨੂੰ ਬਾਹਰ ਵੱਲ ਲੈ ਗਿਆ। ਜਿਵੇਂ ਹੀ ਬਾਹਰ ਗਈ, ਮੈਂ ਰਾਹਤ ਦਾ ਸਾਹ ਲਿਆ। ਸ਼ਾਮ ਢਲ ਰਹੀ ਸੀ। ਉਹ ਮੈਨੂੰ ਸਿੱਧਾ ਕਮਰੇ ਵਿੱਚ ਲੈ ਗਿਆ। ਮੈਨੂੰ ਅਜੀਬ ਜਿਹਾ ਡਰ ਮਹਿਸੂਸ ਹੋਇਆ, ਜਿਵੇਂ ਉਹ ਫੇਰ ਉਸੇ ਤਰ੍ਹਾਂ ਹਾਵੀ ਹੋਵੇਗਾ ਜਿਵੇਂ ਬੀਤੀ ਰਾਤ ਹੋਇਆ ਸੀ। ਕਮਰੇ ਵਿੱਚ ਆਉਂਦੇ ਹੀ ਉਹ ਮੇਰੇ 'ਤੇ ਟੁੱਟ ਪਿਆ। ਮੇਰੇ ਸਰੀਰ 'ਤੇ ਜਗ੍ਹਾ-ਜਗ੍ਹਾ ਚੋਟਾਂ ਸਨ। ਮੈਂ ਦਰਦ ਨਾਲ ਚੀਕੀ, ਪਰ ਉਸ ਨੇ ਮੇਰੇ ਮੂੰਹ 'ਤੇ ਹੱਥ ਰੱਖ ਦਿੱਤਾ, ਜਿਸ ਨਾਲ ਮੇਰੀ ਆਵਾਜ਼ ਅੰਦਰ ਹੀ ਦਬ ਗਈ। ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਕੇ ਬਿਸਤਰੇ 'ਤੇ ਸੁੱਟ ਦਿੱਤਾ।
ਅਤੇ ਫਿਰ ਜਿਵੇਂ ਕੋਈ ਜੰਗਲੀ ਜਾਨਵਰ ਮੇਰੇ ਸਰੀਰ 'ਤੇ ਹਮਲਾ ਕਰਨ ਲੱਗਾ। ਇਹ ਮੇਰਾ ਪਤੀ ਆਰਵ ਸੀ। ਉਸ ਦਾ ਇਹੀ ਰੂਪ ਮੈਨੂੰ ਡਰਾਉਂਦਾ ਸੀ। ਉਸ ਦੀ ਇੱਜ਼ਤ ਸੀ, ਪਰ ਉਸ ਨੇ ਮੈਨੂੰ ਉਸੇ ਤਰ੍ਹਾਂ ਵਰਤਿਆ ਅਤੇ ਮੇਰੀ ਸਾਰੀ ਹਿੰਮਤ ਤੋੜ ਦਿੱਤੀ। ਕਾਫ਼ੀ ਦੇਰ ਤੱਕ ਮੈਨੂੰ ਪਰੇਸ਼ਾਨ ਕਰਨ ਬਾਅਦ ਉਹ ਅਲੱਗ ਹੋਇਆ। ਮੈਂ ਪੂਰੀ ਤਰ੍ਹਾਂ ਥੱਕ ਕੇ ਬੇਵੱਸ ਪਈ ਰਹਿ ਗਈ। ਮੇਰਾ ਦਿਲ ਰੋ ਰਿਹਾ ਸੀ। ਅੱਖਾਂ ਤੋਂ ਹੰਝੂ ਸ਼ਾਇਦ ਪਹਿਲਾਂ ਹੀ ਸੁੱਕ ਚੁੱਕੇ ਸਨ। ਸਿਰਫ਼ 2 ਰਾਤਾਂ ਵਿੱਚ ਹੀ ਇਸ ਬੰਦੇ ਨੇ ਮੇਰੀ ਜ਼ਿੰਦਗੀ 'ਤੇ ਕਬਜ਼ਾ ਕਰ ਲਿਆ ਸੀ। ਅੱਗੇ ਦੀ ਜ਼ਿੰਦਗੀ ਕਿਵੇਂ ਗੁਜ਼ਰੇਗੀ, ਇਹ ਸੋਚ ਕੇ ਮੇਰਾ ਸਰੀਰ ਡਰ ਨਾਲ ਕੰਬ ਉੱਠਿਆ। ਸਵੇਰ ਦੀ ਪਹਿਲੀ ਕਿਰਨ ਆਈ, ਪਰ ਸਰੀਰ ਵਿੱਚ ਇੰਨਾ ਦਰਦ ਸੀ ਕਿ ਮੈਂ ਇੱਕ ਇੰਚ ਵੀ ਨਹੀਂ ਹਿੱਲ ਸਕੀ। ਬੇਜਾਨ ਹਾਲਤ ਵਿੱਚ ਪਈ ਰਹੀ। ਕੁਝ ਪਲ ਬਾਅਦ ਉਸ ਨੇ ਮੈਨੂੰ ਅਚਾਨਕ ਆਪਣੇ ਨੇੜੇ ਖਿੱਚਿਆ। ਮੈਂ ਘਬਰਾ ਕੇ ਵੇਖਿਆ ਤਾਂ ਉਸ ਨੇ ਮੇਰਾ ਚਿਹਰਾ ਆਪਣੇ ਮਜ਼ਬੂਤ ਹੱਥਾਂ ਵਿੱਚ ਜਕੜ ਲਿਆ। ਉਹ ਮੇਰੀਆਂ ਅੱਖਾਂ ਵਿੱਚ ਵੇਖਦੇ ਹੋਏ ਬੋਲਿਆ, "ਉੱਠ ਅਤੇ ਆਪਣੇ ਪਤੀ ਲਈ ਕੱਪੜੇ ਕੱਢ।" ਮੇਰੇ ਅੰਦਰ ਵਿਰੋਧ ਦੀ ਭਾਵਨਾ ਉੱਠ ਰਹੀ ਸੀ। ਮਨ ਹੀ ਮਨ ਸੋਚ ਰਹੀ ਸੀ, ਪਹਿਲਾਂ ਮੈਨੂੰ ਇਸ ਦੇ ਬਣਾਏ ਨਿਯਮਾਂ ਬਾਰੇ ਦੱਸ ਦਿਓ, ਉਸ ਮਗਰੋਂ ਮੈਂ ਅੱਗੇ ਦੀ ਜ਼ਿੰਦਗੀ ਤੇਰੇ ਨਾਲ ਸ਼ੁਰੂ ਕਰਾਂਗੀ। ਪਰ ਮੇਰੇ ਕੋਲ ਹਿੰਮਤ ਨਹੀਂ ਸੀ ਕਿ ਉਸ ਦੇ ਸਾਹਮਣੇ ਇੱਕ ਵੀ ਸ਼ਬਦ ਬੋਲਾਂ। ਮੈਂ ਘਬਰਾਉਂਦੀ ਹੋਈ ਹਾਂ ਵਿੱਚ ਸਿਰ ਹਿਲਾਇਆ ਅਤੇ ਉੱਠਣ ਦੀ ਕੋਸ਼ਿਸ਼ ਕੀਤੀ। ਉਸ ਨੇ ਮੇਰੇ ਮੂੰਹ ਨੂੰ ਜਕੜ ਲਿਆ ਅਤੇ ਝੁਕ ਕੇ ਬੋਲਿਆ, "ਕੀ ਮੈਂ ਹੁਣ ਤੈਨੂੰ ਉੱਠਣ ਲਈ ਕਹਾਂ?" ਮੈਂ ਸਮਝ ਨਹੀਂ ਪਾ ਰਹੀ ਸੀ ਕਿ ਉਹ ਕੀ ਕਰਨ ਵਾਲਾ ਸੀ। ਇਹ ਬੰਦਾ ਮੇਰੇ ਲਈ ਇੱਕ ਪਹੇਲੀ ਸੀ, ਜਿਸ ਨੂੰ ਸੁਲਝਾਉਣਾ ਮੇਰੇ ਵੱਸ ਦੀ ਗੱਲ ਨਹੀਂ ਸੀ। ਕਾਫ਼ੀ ਦੇਰ ਤੱਕ ਆਰਵ ਮੈਨੂੰ ਆਪਣੀਆਂ ਬਾਹਾਂ ਵਿੱਚ ਦਬਾਈ ਲਪੇਟਿਆ ਰਿਹਾ। ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਸਮਾਂ ਕਾਫ਼ੀ ਬੀਤ ਚੁੱਕਾ ਸੀ, ਤਾਂ ਉਹ ਅਚਾਨਕ ਉੱਠ ਖੜ੍ਹਾ ਹੋਇਆ। ਮੈਨੂੰ ਵੇਖਦੇ ਹੋਏ ਬੋਲਿਆ, "ਮੈਂ ਨਹਾਉਣ ਜਾ ਰਿਹਾ ਹਾਂ, ਤੂੰ ਮੇਰੇ ਲਈ ਕਾਲੇ ਰੰਗ ਦੇ ਕੱਪੜੇ ਕੱਢ।" ਇਹ ਕਹਿ ਕੇ ਉਹ ਬਾਥਰੂਮ ਵਿੱਚ ਚਲਾ ਗਿਆ। ਮੈਂ ਬੜੀ ਮੁਸ਼ਕਲ ਨਾਲ ਉੱਠੀ, ਪਰ ਕਮਰ ਵਿੱਚ ਤੇਜ਼ ਦਰਦ ਹੋਇਆ। ਜਿਵੇਂ ਉਸ ਨੇ ਮੈਨੂੰ ਦੁਬਾਰਾ ਬਿਸਤਰੇ 'ਤੇ ਸੁੱਟਿਆ ਸੀ, ਉਸ ਨਾਲ ਮੇਰੀ ਕਮਰ ਹਿੱਲ ਗਈ ਸੀ। ਮੈਂ ਲੜਖੜਾਉਂਦੀ ਹੋਈ ਅਲਮਾਰੀ ਤੱਕ ਗਈ ਅਤੇ ਕੱਪੜੇ ਕੱਢ ਕੇ ਡਰੈਸਿੰਗ ਰੂਮ ਵਿੱਚ ਰੱਖ ਦਿੱਤੇ। ਦਰਦ ਨਾਲ ਬੇਹਾਲ ਮੈਂ ਸੋਫੇ 'ਤੇ ਬੈਠ ਗਈ ਅਤੇ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਥੋੜ੍ਹੀ ਦੇਰ ਬਾਅਦ ਆਰਵ ਤੌਲੀਆ ਲਪੇਟ ਕੇ ਬਾਹਰ ਆਇਆ। ਮੈਂ ਕੰਬਦੀ ਆਵਾਜ਼ ਵਿੱਚ ਕਿਹਾ, "ਮੇਰੀ ਜਾਨ ਨਿਕਲ ਰਹੀ ਹੈ, ਬਹੁਤ ਦਰਦ ਹੋ ਰਿਹਾ ਏ।" ਉਹ ਠਿਠਕਿਆ ਅਤੇ ਮੇਰੇ ਵੱਲ ਵੇਖਿਆ। ਮੈਂ ਤੁਰੰਤ ਕਿਹਾ, "ਕਮਰ ਵਿੱਚ ਬਹੁਤ ਦਰਦ ਹੈ, ਚੱਲਣ ਨਾਲ ਹਾਲਤ ਹੋਰ ਵੀ ਵਿਗੜ ਰਹੀ ਹੈ।" ਉਸ ਨੇ ਬਸ ਇੱਕ ਨਜ਼ਰ ਮੇਰੇ ਸਰੀਰ 'ਤੇ ਮਾਰੀ ਅਤੇ ਬਿਨਾਂ ਕੁਝ ਕਹੇ ਕੱਪੜੇ ਬਦਲਣ ਚਲਾ ਗਿਆ। ਪਰ ਵਾਪਸ ਆਇਆ ਤਾਂ ਉਸ ਦੇ ਹੱਥ ਵਿੱਚ ਚਾਦਰ ਸੀ। ਅਚਾਨਕ ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਲਿਆ ਅਤੇ ਬੋਲਿਆ, "ਤੇਰੀ ਹਾਲਤ ਠੀਕ ਨਹੀਂ ਹੈ ਨਾ? ਮੈਂ ਤੈਨੂੰ ਮੁਕੇਸ਼ ਕੋਲ ਲੈ ਕੇ ਜਾ ਰਿਹਾ ਹਾਂ। ਉੱਥੇ ਮਸਾਜ ਨਾਲ ਆਰਾਮ ਮਿਲੇਗਾ।" ਮੈਂ ਹੈਰਾਨ ਸੀ। ਇਹ ਉਹੀ ਬੰਦਾ ਸੀ ਜੋ ਮੈਨੂੰ ਘਰੋਂ ਬਾਹਰ ਕਦਮ ਰੱਖਣ ਦੀ ਇਜਾਜ਼ਤ ਨਹੀਂ ਸੀ ਦਿੰਦਾ ਅਤੇ ਅੱਜ ਆਪੇ ਮੈਨੂੰ ਬਾਹਰ ਲੈ ਕੇ ਜਾ ਰਿਹਾ ਸੀ। ਉਹ ਮੈਨੂੰ ਲੈ ਕੇ ਗੱਡੀ ਤੱਕ ਆਇਆ।
ਅੱਗੇ ਵਾਲੀ ਸੀਟ 'ਤੇ ਬਿਠਾਇਆ ਅਤੇ ਬੋਲਿਆ, "ਮੁਕੇਸ਼ ਨੂੰ ਘਰ ਸੱਦ ਸਕਦਾ ਸੀ, ਪਰ ਮੇਰੇ ਕੋਲ ਵਕਤ ਨਹੀਂ। ਤੈਨੂੰ ਉੱਥੇ ਛੱਡ ਕੇ ਮੈਂ ਦਫ਼ਤਰ ਜਾਣਾ ਏ। ਇੱਕ ਘੰਟੇ ਬਾਅਦ ਆ ਕੇ ਤੈਨੂੰ ਲੈ ਜਾਵਾਂਗਾ।" ਮੈਂ ਚੁੱਪ ਰਹੀ। ਕੁਝ ਦੇਰ ਬਾਅਦ ਅਸੀਂ ਹਸਪਤਾਲ ਪਹੁੰਚ ਗਏ। ਉਸ ਨੇ ਨਰਸ ਨੂੰ ਪੈਸੇ ਦਿੱਤੇ ਅਤੇ ਕਿਹਾ, "ਇਸ ਨੂੰ ਮੁਕੇਸ਼ ਕੋਲ ਲੈ ਜਾਓ।" ਨਰਸ ਨੇ ਮੈਨੂੰ ਧਿਆਨ ਨਾਲ ਦੇਖਿਆ। ਮੇਰੇ ਚਿਹਰੇ ਅਤੇ ਸਰੀਰ 'ਤੇ ਆਰਵ ਦੀ ਦਰਿੰਦਗੀ ਦੇ ਨਿਸ਼ਾਨ ਸਾਫ਼ ਸਨ। ਮੈਂ ਸਿਰ ਝੁਕਾਇਆ ਅਤੇ ਹੌਲੀ ਆਵਾਜ਼ ਵਿੱਚ ਕਿਹਾ, "ਕਿਰਪਾ ਕਰਕੇ ਮੈਨੂੰ ਮੁਕੇਸ਼ ਕੋਲ ਲੈ ਚੱਲੋ। ਮੇਰੀ ਹਾਲਤ ਬਹੁਤ ਖ਼ਰਾਬ ਹੈ।" ਨਰਸ ਨੇ ਮੈਨੂੰ ਸਹਾਰਾ ਦਿੰਦੇ ਹੋਏ ਇੱਕ ਕੈਬਨ ਤੱਕ ਲਿਆਂਦਾ। ਦਰਵਾਜ਼ਾ ਖੜਕਾਇਆ ਅਤੇ ਮੈਨੂੰ ਅੰਦਰ ਲੈ ਗਈ। ਜਿਵੇਂ ਹੀ ਮੈਂ ਮੁਕੇਸ਼ ਨੂੰ ਵੇਖਿਆ, ਮੇਰੇ ਕਦਮ ਠਿਠਕ ਗਏ। ਸਾਹਮਣੇ ਬੈਠਾ ਬੰਦਾ ਹੂਬਹੂ ਆਰਵ ਵਰਗਾ ਦਿਖਾਈ ਦੇ ਰਿਹਾ ਸੀ। ਮੈਂ ਹੈਰਾਨ ਹੋ ਕੇ ਉਸ ਨੂੰ ਵੇਖਣ ਲੱਗੀ। ਉਹ ਮੁਸਕਰਾਉਂਦਾ ਹੋਇਆ ਖੜ੍ਹਾ ਹੋਇਆ ਅਤੇ ਬੋਲਿਆ, "ਭਾਬੀ, ਮੈਂ ਤੁਹਾਡਾ ਦਿਓਰ ਹਾਂ। ਤੁਸੀਂ ਜਾਓ, ਮੈਂ ਇਸ ਨੂੰ ਸੰਭਾਲ ਲਵਾਂਗਾ।" ਇੰਨਾ ਕਹਿ ਕੇ ਉਸ ਨੇ ਮੈਨੂੰ ਬੜੀ ਨਰਮੀ ਨਾਲ ਕੁਰਸੀ 'ਤੇ ਬਿਠਾ ਦਿੱਤਾ। ਮੈਂ ਹੁਣ ਵੀ ਸ਼ੱਕ ਵਿੱਚ ਸੀ, ਕਿਤੇ ਇਹ ਉਹੀ ਤਾਂ ਨਹੀਂ, ਪਰ ਉਸ ਦੀ ਬਾਂਹ 'ਤੇ ਕੋਈ ਟੈਟੂ ਨਹੀਂ ਸੀ, ਜਦਕਿ ਆਰਵ ਦੀ ਬਾਂਹ 'ਤੇ ਟੈਟੂ ਬਣਿਆ ਹੋਇਆ ਸੀ। ਸ਼ਾਇਦ ਇਹ ਫ਼ਰਕ ਮੈਨੂੰ ਥੋੜ੍ਹਾ ਜਿਹਾ ਸਕੂਨ ਦੇ ਰਿਹਾ ਸੀ। ਉਹ ਮੇਰੇ ਵੱਲ ਵੇਖਦਾ ਹੋਇਆ ਬੋਲਿਆ, "ਤੁਹਾਡੇ ਚਿਹਰੇ 'ਤੇ ਇੰਨੇ ਨਿਸ਼ਾਨ ਕਿਉਂ ਨੇ?" ਉਸ ਦੀ ਨਜ਼ਰ ਮੇਰੀ ਗਰਦਨ ਤੱਕ ਗਈ ਅਤੇ ਉਹ ਚੁੱਪ ਹੋ ਗਿਆ। ਫਿਰ ਅਚਾਨਕ ਉਸ ਨੇ ਪੁੱਛ ਲਿਆ, "ਤੁਸੀਂ ਆਰਵ ਨਾਲ ਵਿਆਹ ਕਿਉਂ ਕੀਤਾ?" ਉਸ ਦੇ ਸਵਾਲ 'ਤੇ ਮੈਂ ਚੌਂਕ ਗਈ। ਕਹਿਣ ਨੂੰ ਉਹ ਉਸ ਦਾ ਭਰਾ ਸੀ, ਫਿਰ ਵੀ ਇਸ ਤਰ੍ਹਾਂ ਦਾ ਸਵਾਲ ਕਿਉਂ? ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਉਸ ਨੇ ਅਗਲਾ ਸ਼ਬਦ ਕਿਹਾ, "ਤੁਹਾਨੂੰ ਪਤਾ ਹੈ ਨਾ, ਭਰਾ ਦੀ ਅਸਲ ਹਕੀਕਤ ਕੀ ਹੈ?" ਉਸ ਦੀ ਗੱਲ ਨੇ ਮੈਨੂੰ ਸਤਪਤ ਕਰ ਦਿੱਤਾ। ਮੈਂ ਇਸ ਵਾਰ ਵੀ ਕੁਝ ਨਹੀਂ ਕਿਹਾ, ਬਸ ਚੁੱਪਚਾਪ ਉਸ ਨੂੰ ਵੇਖਿਆ ਕਿ ਉਹ ਅੱਗੇ ਕੀ ਪੁੱਛਣ ਵਾਲਾ ਏ। ਪਰ ਜਿਵੇਂ ਹੀ ਉਸ ਨੇ ਕੁਝ ਹੋਰ ਬੋਲਣਾ ਚਾਹਿਆ, "ਮੇਰੀ ਕਮਰ ਵਿੱਚ ਬਹੁਤ ਦਰਦ ਹੋ ਰਿਹਾ ਏ। ਇਹ ਸਵਾਲ ਕਰਕੇ ਤੁਸੀਂ ਸਿਰਫ਼ ਮੇਰਾ ਵਕਤ ਬਰਬਾਦ ਕਰ ਰਹੇ ਹੋ। ਕਿਰਪਾ ਕਰਕੇ ਮੇਰਾ ਇਲਾਜ ਕਰ ਦਿਓ।" ਮੇਰੀ ਗੱਲ ਸੁਣ ਉਸ ਨੇ ਸਿਰ ਹਿਲਾਇਆ ਅਤੇ ਤੁਰੰਤ ਆਪਣੀ ਪਤਨੀ ਕਵਿਤਾ ਨੂੰ ਸੱਦ ਲਿਆ। ਕਵਿਤਾ ਮੁਕੇਸ਼ ਦੀ ਪਤਨੀ ਸੀ ਅਤੇ ਮੇਰੀ ਦਰਾਣੀ ਸੀ। ਉਹ ਔਰਤ ਡਾਕਟਰ ਸੀ। ਮੈਨੂੰ ਵੇਖਦੇ ਹੀ ਅੰਦਰ ਲੈ ਗਈ ਅਤੇ ਮੈਨੂੰ ਉਲਟਾ ਲਟਾਇਆ। ਹੌਲੀ-ਹੌਲੀ ਮੇਰੀ ਕਮਰ 'ਤੇ ਮਰ੍ਹਮ ਲਗਾਉਣ ਲੱਗੀ। ਅਚਾਨਕ ਉਸ ਨੇ ਮੁਸਕਰਾਉਂਦੇ ਹੋਏ ਕਿਹਾ, "ਤੁਸੀਂ ਜਾਣਦੇ ਹੋ ਮੈਂ ਕੌਣ ਹਾਂ?" ਮੈਂ ਸਿਰ ਨਾਂਹ ਵਿੱਚ ਹਿਲਾਇਆ। ਉਹ ਹੱਸਦੀ ਹੋਈ ਬੋਲੀ, "ਮੈਂ ਤੇਰੀ ਦਰਾਣੀ ਹਾਂ ਅਤੇ ਹਾਂ, ਮੈਂ ਮੁਕੇਸ਼ ਦੀ ਪਤਨੀ ਵੀ ਹਾਂ। ਅਸੀਂ ਦੋਨੇ ਪਤੀ-ਪਤਨੀ ਡਾਕਟਰ ਹਾਂ।" ਮੈਂ ਫੇਰ ਵੀ ਕੁਝ ਨਹੀਂ ਬੋਲੀ। ਮਤਲਬ ਮੇਰੇ ਪਤੀ ਨੇ ਮੈਨੂੰ ਆਪਣੇ ਹੀ ਘਰ ਵਾਲਿਆਂ ਕੋਲ ਭੇਜਿਆ ਸੀ। ਇਸ ਲਈ ਮੈਂ ਕਿਸੇ ਵੀ ਬੇਕਾਰ ਦੀ ਗੱਲ ਨਾਲ ਆਪਣੀ ਜ਼ਿੰਦਗੀ ਮੁਸ਼ਕਲ ਵਿੱਚ ਨਹੀਂ ਪਾਉਣਾ ਚਾਹੁੰਦੀ ਸੀ। ਕਵਿਤਾ ਨੇ ਮੇਰੇ ਵਾਲਾਂ ਵਿੱਚ ਹੱਥ ਫੇਰਦੇ ਹੋਏ ਕਿਹਾ, "ਮੈਨੂੰ ਬਹੁਤ ਦੁੱਖ ਹੈ ਕਿ ਤੇਰਾ ਵਿਆਹ ਅਜਿਹੇ ਬੰਦੇ ਨਾਲ ਹੋਇਆ, ਪਰ ਤੂੰ ਨਾਦਾਨ ਏਂ। ਤੈਨੂੰ ਉਸ ਬਾਰੇ ਜਾਂਚ-ਪੜਤਾਲ ਕਰਨੀ ਚਾਹੀਦੀ ਸੀ। ਇੰਜ ਕਿਵੇਂ ਤੂੰ ਆਪਣੀ ਜ਼ਿੰਦਗੀ ਨੂੰ ਇੰਨਾ ਵੱਡਾ ਨਰਕ ਦੇ ਦਿੱਤਾ?" ਉਹ ਅੱਗੇ ਬੋਲੀ, "ਤੈਨੂੰ ਪਤਾ ਏ, ਜਿਸ ਬੰਦੇ ਨਾਲ ਤੂੰ ਵਿਆਹ ਕੀਤਾ, ਉਸ ਨਾਲ ਰਹਿੰਦੇ ਹੋਏ ਤੈਨੂੰ ਭਰੋਸਾ ਨਹੀਂ ਰੱਖਣਾ ਚਾਹੀਦਾ ਸੀ। ਇਹ ਦਰਦ ਤਾਂ ਛੋਟੀ ਗੱਲ ਐ। ਹੁਣ ਤੂੰ ਆਪਣੇ ਆਪ ਨੂੰ ਮਜ਼ਬੂਤ ਬਣਾ। ਜਦੋਂ ਤੱਕ ਜਿੰਦਾ ਏਂ, ਆਪਣੇ ਲਈ ਲੜ। ਕਦੋਂ ਤੱਕ ਬੇਇੱਜ਼ਤ ਹੋ ਕੇ ਇੱਥੇ ਆਉਂਦੀ ਰਹੇਂਗੀ?" ਮੈਂ ਹੈਰਾਨੀ ਨਾਲ ਉਸ ਵੱਲ ਵੇਖਿਆ ਅਤੇ ਬੋਲੀ, "ਤੁਹਾਡਾ ਕੀ ਮਤਲਬ ਏ? ਕੌਣ ਮੈਨੂੰ ਮਾਰੇਗਾ?"
ਅਤੇ ਤੁਸੀਂ ਇਹ ਗੱਲਾਂ ਕਿਵੇਂ ਕਰ ਰਹੇ ਹੋ? ਉਹ ਹਲਕੀ ਮੁਸਕਰਾਹਟ ਨਾਲ ਬੋਲੀ, ਕੋਈ ਗੱਲ ਨਹੀਂ, ਮੈਂ ਬਸ ਆਪਣਾ ਖਿਆਲ ਰੱਖਣ ਦੀ ਗੱਲ ਕਰ ਰਹੀ ਸੀ। ਅਤੇ ਜੇ ਕਦੇ ਤੇਰਾ ਪਤੀ ਆਰਵ ਤੇਰੇ ਨਾਲ ਦਰਿੰਦਗੀ ਕਰਨ ਦੀ ਕੋਸ਼ਿਸ਼ ਕਰੇ ਤਾਂ ਹਿੰਮਤ ਨਾਲ ਉਸ ਦਾ ਸਾਹਮਣਾ ਕਰੀਂ। ਆਪਣੇ ਆਪ ਨੂੰ ਉਸ ਦੇ ਹਵਾਲੇ ਨਾ ਹੋਣ ਦੇਵੀਂ। ਫਿਰ ਉਹ ਮੈਨੂੰ ਬਾਹਰ ਲੈ ਗਈ। ਮੁਕੇਸ਼ ਵੀ ਮੈਨੂੰ ਚੁੱਪਚਾਪ ਵੇਖ ਰਿਹਾ ਸੀ। ਮੈਂ ਹੁਣ ਥੱਕ ਚੁੱਕੀ ਸੀ, ਪਰ ਉਹਨਾਂ ਦੇ ਇਸ ਹਮਦਰਦ ਵਾਲੇ ਰਵੱਈਏ ਨੇ ਮੈਨੂੰ ਹਿੰਮਤ ਦਿੱਤੀ। ਮੈਂ ਮੁਕੇਸ਼ ਤੋਂ ਪੁੱਛਿਆ, ਤੁਹਾਡੇ ਭਰਾ ਨੂੰ ਆਉਣ ਵਿੱਚ ਅੱਧਾ ਘੰਟਾ ਹੈ। ਮੈਂ ਤੁਹਾਡੇ ਨਾਲ ਕੁਝ ਸਵਾਲ ਕਰਨਾ ਚਾਹੁੰਦੀ ਹਾਂ। ਕੀ ਤੁਸੀਂ ਮੈਨੂੰ ਆਪਣੀ ਛੋਟੀ ਭੈਣ ਜਾਂ ਆਪਣੇ ਮਰੀਜ਼ ਵਾਂਗ ਇਮਾਨਦਾਰੀ ਨਾਲ ਜਵਾਬ ਦਿਓਗੇ? ਮੁਕੇਸ਼ ਨੇ ਐਨਕਾਂ ਵਿੱਚੋਂ ਨਜ਼ਰਾਂ ਨਾਲ ਮੈਨੂੰ ਵੇਖਿਆ, ਸਿਰ ਹਿਲਾ ਕੇ ਹਾਂ ਵਿੱਚ ਜਵਾਬ ਦਿੱਤਾ। ਬੋਲੇ, ਕੀ ਗੱਲ ਹੈ? ਮੈਂ ਕੁਝ ਪਲ ਖਾਮੋਸ਼ ਰਹੀ, ਕਿਉਂਕਿ ਜੇ ਉਹ ਮੇਰੇ ਪਤੀ ਨੂੰ ਇਹ ਸਭ ਦੱਸ ਦਿੰਦਾ ਤਾਂ ਮੇਰੀ ਜਾਨ 'ਤੇ ਬਣ ਆਉਂਦੀ। ਮੇਰੇ ਚਿਹਰੇ 'ਤੇ ਥੱਪੜ ਪਏ ਸਨ, ਮੈਨੂੰ ਤਹਿਖਾਨੇ ਵਿੱਚ ਬੰਦ ਕੀਤਾ ਗਿਆ ਸੀ ਅਤੇ ਸਾਰੀ ਰਾਤ ਤਕਲੀਫ਼ ਸਹਿਣੀ ਪਈ ਸੀ। ਫੇਰ ਵੀ ਮੈਂ ਹਿੰਮਤ ਜੁਟਾਈ ਅਤੇ ਬੋਲੀ, ਤੁਹਾਡਾ ਭਰਾ ਬਹੁਤ ਅਜੀਬ ਹਰਕਤਾਂ ਕਰਦਾ ਏ। ਜੇ ਮੈਂ ਜ਼ਰਾ ਜਿਹਾ ਵੀ ਕੁਝ ਕਹਿੰਦੀ ਹਾਂ ਜਾਂ ਆਪਣੀ ਮਰਜ਼ੀ ਨਾਲ ਫੈਸਲਾ ਲੈਂਦੀ ਹਾਂ ਤਾਂ ਉਹ ਜਾਨਵਰ ਬਣ ਜਾਂਦਾ ਏ। ਇਹ ਸਾਰਾ ਮਾਮਲਾ ਕੀ ਹੈ? ਉਹ ਅਜਿਹਾ ਕਿਉਂ ਹੈ? ਮੁਕੇਸ਼ ਖਾਮੋਸ਼ ਹੋ ਗਿਆ। ਥੋੜ੍ਹੀ ਦੇਰ ਕਮਰੇ ਵਿੱਚ ਸੰਨਾਟਾ ਛਾ ਗਿਆ। ਫਿਰ ਉਸ ਦੀ ਪਤਨੀ ਬੋਲੀ, ਜਦੋਂ ਤੂੰ ਇਹ ਵਿਆਹ ਕੀਤਾ ਸੀ, ਕੀ ਤੇਰੇ ਘਰ ਵਾਲਿਆਂ ਨੇ ਤੇਰੇ ਪਤੀ ਬਾਰੇ ਜਾਂਚ ਪੜਤਾਲ ਕੀਤੀ ਸੀ? ਉਸ ਦੀ ਹਵੇਲੀ ਵਿੱਚ ਜਾ ਕੇ ਵੇਖਿਆ ਸੀ ਜਾਂ ਦਫ਼ਤਰ ਵਿੱਚ ਪਤਾ ਕੀਤਾ ਸੀ? ਮੈਂ ਸਿਰ ਨਾਂਹ ਵਿੱਚ ਹਿਲਾਇਆ। ਉਹ ਬੋਲੀ, ਇਹ ਵਿਆਹ ਕਿੰਨੇ ਸਮੇਂ ਵਿੱਚ ਹੋਇਆ? ਤੂੰ ਅਤੇ ਉਹ ਕਿੰਨੇ ਦਿਨਾਂ ਵਿੱਚ ਇੱਕ ਦੂਜੇ ਦੇ ਹੋ ਗਏ? ਮੈਂ ਤੁਰੰਤ ਜਵਾਬ ਦਿੱਤਾ, ਸਿਰਫ਼ ਇੱਕ ਹਫ਼ਤਾ। ਮੰਮੀ ਪਾਪਾ ਇੱਕ ਦਿਨ ਆਏ ਸਨ ਅਤੇ ਕਿਹਾ ਸੀ ਕਿ ਤੇਰੇ ਲਈ ਇੱਕ ਵੱਡੀ ਹਵੇਲੀ ਵਾਲਾ ਰਿਸ਼ਤਾ ਆਇਆ ਹੈ। ਅਸੀਂ ਹਾਂ ਕਰ ਦਿੱਤੀ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਮਾਪਿਆਂ ਨੇ ਉਸ ਬਾਰੇ ਜਾਂਚ ਪੜਤਾਲ ਕੀਤੀ ਸੀ ਜਾਂ ਨਹੀਂ। ਮੈਂ ਹੋਰ ਕੁਝ ਕਹਿਣ ਹੀ ਵਾਲੀ ਸੀ ਕਿ ਮੁਕੇਸ਼ ਦੀ ਗੱਲ ਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿੱਚ ਦਿੱਤੀ। ਉਹ ਬੋਲਿਆ, ਇਹੀ ਲਾਲਚ ਹਰ ਵਾਰ ਇਨਸਾਨ ਨੂੰ ਡੁਬੋ ਦਿੰਦਾ ਏ। ਮੇਰੇ ਭਰਾ ਕੋਲ ਦੌਲਤ ਬਹੁਤ ਏ। ਉਹ ਪਿਆਰ ਕਰਦਾ ਏ। ਤੈਨੂੰ ਆਪਣੀ ਵੱਡੀ ਹਵੇਲੀ ਵਿੱਚ ਰੱਖੇਗਾ, ਕਾਰੋਬਾਰ ਵਿੱਚ ਹਿੱਸਾ ਦੇਵੇਗਾ, ਪਰ ਉਹ ਕਦੇ ਵੀ ਆਪਣਾ ਰੂਪ ਬਦਲ ਸਕਦਾ ਹੈ। ਤੇਰੇ ਮੰਮੀ ਪਾਪਾ ਨੇ ਖੁਦ ਤੈਨੂੰ ਨਰਕ ਵਿੱਚ ਧੱਕ ਦਿੱਤਾ। ਹੁਣ ਤੈਨੂੰ ਸਾਰੀ ਜ਼ਿੰਦਗੀ ਉਸ ਨਾਲ ਹੀ ਬਤੀਤ ਕਰਨੀ ਪਵੇਗੀ ਅਤੇ ਸਾਰੀਆਂ ਤਕਲੀਫ਼ਾਂ ਸਹਿਣੀਆਂ ਪੈਣਗੀਆਂ। ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਂ ਬਿਨਾਂ ਸੋਚੇ, ਪਰ ਅਜਿਹਾ ਨਹੀਂ ਹੋ ਸਕਦਾ। ਕੋਈ ਇਨਸਾਨ ਅਜਿਹਾ ਕਿਵੇਂ ਕਰ ਸਕਦਾ ਏ? ਇਹ ਝੂਠ ਏ। ਮੈਂ ਆਪਣੀ ਥਾਂ ਤੋਂ ਬਿਨਾਂ ਸੋਚੇ ਖੜ੍ਹੀ ਹੋ ਗਈ। ਦਰਦ ਨੂੰ ਜਿਵੇਂ ਮੈਂ ਭੁੱਲ ਹੀ ਗਈ ਸੀ। ਮੁਕੇਸ਼ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਤੇਰਾ ਪਤੀ ਇਨਸਾਨ ਨਹੀਂ, ਸਗੋਂ ਇੱਕ ਆਦਮਖੋਰ ਏ। ਉਹ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕੁੜੀਆਂ ਨੂੰ ਨੁਕਸਾਨ ਪਹੁੰਚਾਉਂਦਾ ਏ। ਜੋ ਚੀਜ਼ ਉਸ ਨੂੰ ਪਸੰਦ ਆਉਂਦੀ ਹੈ, ਉਹੀ ਉਸ ਦੀ ਹੋ ਜਾਂਦੀ ਏ।
ਅੱਜ ਵੀ ਅਜਿਹੇ ਲੋਕ ਨੇ ਅਤੇ ਤੇਰਾ ਪਤੀ ਆਰਵ ਵੀ ਉਹਨਾਂ ਵਿੱਚੋਂ ਇੱਕ ਏ। ਮੇਰੀਆਂ ਧੜਕਣਾਂ ਤੇਜ਼ੀ ਨਾਲ ਵਧਣ ਲੱਗੀਆਂ। ਮੈਨੂੰ ਹੁਣ ਸਭ ਕੁਝ ਸਮਝ ਆ ਰਿਹਾ ਸੀ, ਜਿਵੇਂ ਉਹ ਮੇਰੇ ਨਾਲ ਕਰਦਾ ਸੀ, ਦੰਦ ਕੱਢਦਾ ਸੀ ਅਤੇ ਫਿਰ ਖੂਨ ਕੱਢਦਾ ਸੀ। ਇਹ ਕੋਈ ਝੂਠ ਨਹੀਂ ਸੀ। ਮੈਂ ਹੱਥ ਜੋੜਦੀ ਹੋਈ ਮੁਕੇਸ਼ ਅਤੇ ਉਸ ਦੀ ਪਤਨੀ ਨੂੰ ਬੋਲੀ, ਰੱਬ ਦੇ ਵਾਸਤੇ ਮੇਰੀ ਮਦਦ ਕਰ ਦਿਓ। ਸ਼ਾਇਦ ਉੱਪਰ ਵਾਲੇ ਨੇ ਹੀ ਮੈਨੂੰ ਤੁਹਾਡੇ ਦੋਹਾਂ ਨਾਲ ਮਿਲਾਇਆ ਏ, ਤਾਂ ਕਿ ਮੈਂ ਇਸ ਜਾਲ ਵਿੱਚੋਂ ਬਾਹਰ ਨਿਕਲ ਸਕਾਂ। ਮੇਰੇ ਵਿਆਹ ਨੂੰ ਸਿਰਫ਼ 2 ਦਿਨ ਹੋਏ ਨੇ ਅਤੇ ਆਰਵ ਨੇ 2 ਦਿਨਾਂ ਵਿੱਚ ਹੀ ਮੇਰੀ ਜ਼ਿੰਦਗੀ ਤਬਾਹ ਕਰ ਦਿੱਤੀ ਏ। ਮੈਂ ਉਸ ਨਾਲ ਨਹੀਂ ਰਹਿਣਾ ਚਾਹੁੰਦੀ। ਮੁਕੇਸ਼ ਦੀ ਪਤਨੀ ਨੇ ਗੰਭੀਰ ਹੋ ਕੇ ਕਿਹਾ, ਪਰ ਅਜਿਹਾ ਮੁਮਕਿਨ ਨਹੀਂ। ਉਹ ਤੈਨੂੰ ਨਹੀਂ ਛੱਡੇਗਾ ਜਦੋਂ ਤੱਕ ਤੈਨੂੰ ਖ਼ਤਮ ਨਹੀਂ ਕਰ ਦਿੰਦਾ। ਅਸੀਂ ਸਭ ਜਾਣਦੇ ਹਾਂ, ਪਰ ਸਾਡੇ ਹੱਥ ਬੰਨ੍ਹੇ ਹੋਏ ਨੇ। ਉਸ ਕੋਲ ਤਾਕਤ ਅਤੇ ਪੈਸਾ ਏ। ਜੇ ਅਸੀਂ ਉਸ ਦੀ ਖ਼ਿਲਾਫ਼ਤ ਕੀਤੀ ਤਾਂ ਸਾਡੀ ਨੌਕਰੀ ਚਲੀ ਜਾਵੇਗੀ ਅਤੇ ਉਹ ਸਾਨੂੰ ਜੇਲ੍ਹ ਭੇਜ ਸਕਦਾ ਏ। ਮੈਂ ਜ਼ੋਰ-ਜ਼ੋਰ ਨਾਲ ਰੋਣ ਲੱਗੀ ਅਤੇ ਬੋਲੀ, ਮੁਕੇਸ਼, ਤੁਸੀਂ ਕੁਝ ਵੀ ਕਰਕੇ ਮੈਨੂੰ ਬਸ ਉਸ ਦੇ ਘਰੋਂ ਕੱਢ ਦਿਓ। ਮੈਂ ਸਭ ਸਹਿ ਲਵਾਂਗੀ, ਕੁਝ ਨਹੀਂ ਕਰਾਂਗੀ, ਤੁਹਾਡਾ ਨਾਮ ਵੀ ਨਹੀਂ ਆਵੇਗਾ। ਬਸ ਮੇਰੀ ਮਦਦ ਕਰ ਦਿਓ। ਮੁਕੇਸ਼ ਪਲ ਭਰ ਖਾਮੋਸ਼ ਰਿਹਾ ਅਤੇ ਫੇਰ ਬੋਲਿਆ, ਤੈਨੂੰ ਇੱਥੋਂ ਦੂਰ ਕਿਸੇ ਹੋਰ ਸ਼ਹਿਰ ਜਾਣਾ ਪਵੇਗਾ ਤਾਂ ਕਿ ਉਹ ਤੈਨੂੰ ਲੱਭ ਨਾ ਸਕੇ। ਜੇ ਤੂੰ ਇਸੇ ਸ਼ਹਿਰ ਵਿੱਚ ਰੁਕ ਗਈ ਤਾਂ ਆਰਵ ਤੈਨੂੰ ਜਿਉਂਦਾ ਨਹੀਂ ਛੱਡੇਗਾ। ਮੇਰਾ ਦਿਲ ਘਬਰਾਉਣ ਲੱਗਾ। ਮੈਂ ਬਹੁਤ ਛੋਟੀ ਸੀ। ਮੇਰੇ ਮੰਮੀ-ਪਾਪਾ ਭੋਲੇ-ਭਾਲੇ ਸਨ ਅਤੇ ਸਿਰਫ਼ ਮੇਰੀ ਖੁਸ਼ੀ ਚਾਹੁੰਦੇ ਸਨ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਇਹ ਕਦਮ ਮੈਨੂੰ ਮੌਤ ਦੇ ਕੰਢੇ 'ਤੇ ਲੈ ਆਵੇਗਾ। ਉਹਨਾਂ ਨੇ ਮੈਨੂੰ ਇੱਕ ਯੋਜਨਾ ਸਮਝਾਈ, ਤੂੰ ਹੁਣੇ ਕੁਝ ਦਿਨ ਆਰਵ ਨਾਲ ਰਹਿ, ਫਿਰ ਜਦੋਂ ਉਹ ਸੌਂ ਜਾਵੇ, ਘਰ ਦੇ ਪਿੱਛੇ ਵਾਲੇ ਹਿੱਸੇ ਤੋਂ ਨਿਕਲ ਕੇ ਗਲੀ ਦੇ ਆਖ਼ਰੀ ਹਿੱਸੇ 'ਤੇ ਆ ਜਾਵੀਂ। ਮੇਰੀ ਗੱਡੀ ਉੱਥੇ ਤੈਨੂੰ ਲੈਣ ਆ ਜਾਵੇਗੀ। ਮੈਂ ਹੈਰਾਨ ਸੀ ਕਿ ਇਹ ਬੰਦਾ ਮੇਰੀ ਮਦਦ ਕਿਉਂ ਕਰ ਰਿਹਾ ਸੀ, ਪਰ ਜਦੋਂ ਮੈਂ ਅਜਿਹਾ ਕੀਤਾ ਅਤੇ ਉਸ ਦੀਆਂ ਨਜ਼ਰਾਂ ਤੋਂ ਬਚਦੀ ਹੋਈ ਹੇਠਾਂ ਆਈ ਤਾਂ ਸੱਚਮੁੱਚ ਉੱਥੇ ਉਸ ਦੀ ਗੱਡੀ ਖੜ੍ਹੀ ਸੀ। ਮੈਂ ਜਲਦੀ ਨਾਲ ਗੱਡੀ ਵਿੱਚ ਬੈਠ ਗਈ। ਆਰਵ ਜਦੋਂ ਸੌਂ ਜਾਂਦਾ ਸੀ ਤਾਂ ਉਸ ਨੂੰ ਜਗਾਉਣਾ ਮੁਸ਼ਕਲ ਸੀ। ਸ਼ਾਇਦ ਇਹੀ ਵਜ੍ਹਾ ਸੀ ਕਿ ਉਹ ਮੇਰੀ ਜਾਨ ਕੱਢ ਕੇ ਖੁਦ ਸਕੂਨ ਵਿੱਚ ਚਲਾ ਜਾਂਦਾ ਸੀ। ਗੱਡੀ ਵਿੱਚ ਬੈਠਦੇ ਹੀ ਮੈਂ ਜੈਪੁਰ ਵੱਲ ਰਵਾਨਾ ਹੋ ਗਈ। ਮੈਂ ਜਾਣਦੀ ਸੀ ਕਿ ਉਹ ਉੱਥੇ ਮੈਨੂੰ ਨਹੀਂ ਲੱਭ ਸਕੇਗਾ। ਇਹ ਸ਼ਹਿਰ ਵੱਡਾ ਅਤੇ ਸੋਹਣਾ ਸੀ ਅਤੇ ਮੇਰੀ ਸੁਰੱਖਿਆ ਲਈ ਬਿਲਕੁਲ ਸਹੀ ਸੀ। ਉੱਥੇ ਪਹੁੰਚ ਕੇ ਮੈਂ ਇੱਕ ਗਰੀਬ ਇਲਾਕੇ ਵਿੱਚ ਵਸ ਗਈ। ਸ਼ੁਰੂ ਵਿੱਚ ਬਹੁਤ ਤਕਲੀਫ਼ ਹੋਈ, ਪਰ ਹੁਣ ਮੈਂ ਸੁਰੱਖਿਅਤ ਸੀ। ਮੈਂ ਹੌਲੀ-ਹੌਲੀ ਸਾਹ ਲਿਆ, ਆਪਣੇ ਦਰਦ ਨੂੰ ਮਹਿਸੂਸ ਕੀਤਾ ਅਤੇ ਉੱਪਰ ਵਾਲੇ ਦਾ ਸ਼ੁਕਰੀਆ ਅਦਾ ਕੀਤਾ, ਮੈਨੂੰ ਇਹ ਰਾਹ ਵਿਖਾਇਆ। ਮੈਂ ਬਸ ਇਹੀ ਦੁਆ ਕਰਦੀ ਹਾਂ ਕਿ ਕਿਸੇ ਦੀ ਧੀ ਨਾਲ ਅਜਿਹਾ ਹਾਦਸਾ ਕਦੇ ਨਾ ਵਾਪਰੇ ਕਿ ਕਿਸੇ ਕੁੜੀ ਨੂੰ ਇੰਨੀ ਪੀੜ ਇਕੱਲੀ ਸਹਿਣੀ ਪਵੇ। ਕੋਈ ਵੀ ਧੀ ਇਸ ਦੁਨੀਆ ਵਿੱਚ ਇੰਨੀ ਤਕਲੀਫ਼ ਇਕੱਲੀ ਨਹੀਂ ਸਹਿ ਸਕਦੀ ਅਤੇ ਮੈਂ ਚਾਹੁੰਦੀ ਹਾਂ ਕਿ ਹਰ ਕੁੜੀ ਆਪਣੀ ਜ਼ਿੰਦਗੀ ਦੀ ਕੀਮਤ ਸਮਝੇ ਅਤੇ ਕਦੇ ਵੀ ਕਿਸੇ ਅਜਿਹੇ ਬੰਦੇ ਦੇ ਹੱਥਾਂ ਵਿੱਚ ਆਪਣੇ ਆਪ ਨੂੰ ਖ਼ਤਮ ਨਾ ਕਰੇ। ਪਰ ਹੁਣ ਮੈਂ ਸੋਚ ਰਹੀ ਹਾਂ, ਕੀ ਸੱਚਮੁੱਚ ਮੈਂ ਹਮੇਸ਼ਾ ਲਈ ਸੁਰੱਖਿਅਤ ਰਹਿ ਸਕਾਂਗੀ ਜਾਂ ਆਰਵ ਮੈਨੂੰ ਫੇਰ ਲੱਭ ਲਵੇਗਾ? ਰੁਕਣਾ ਅਤੇ ਡਰਨਾ ਸੌਖਾ ਏ, ਪਰ ਆਪਣੇ ਲਈ ਲੜਨਾ ਹੀ ਅਸਲ ਤਾਕਤ ਏ। ਇਹ ਕਹਾਣੀ ਸਾਨੂੰ ਸਿਖਾਉਂਦੀ ਏ ਕਿ ਕਿਸੇ ਵੀ ਰਿਸ਼ਤੇ ਜਾਂ ਬੰਦੇ ਦੇ ਪਿੱਛੇ ਅੰਨ੍ਹੇਵਾਹ ਨਾ ਚੱਲੋ। ਆਪਣੇ ਹੱਕ ਅਤੇ ਸੁਰੱਖਿਅਤ ਲਈ ਹਮੇਸ਼ਾ ਹੁਸ਼ਿਆਰ ਰਹੋ ਅਤੇ ਕਿਸੇ ਵੀ ਖਤਰੇ ਨੂੰ ਨਜ਼ਰਅੰਦਾਜ਼ ਨਾ ਕਰੋ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਦਬਾਓ ਤਾਂ ਜੋ ਅਗਲੀ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਧੰਨਵਾਦ।